ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਫਤਿਹ।
ਅਦਾਰਾ ਪੰਜਾਬ ਟਾਈਮ ਦੇ YouTube channel ਤੇ ਤੁਹਾਡਾ ਫਿਰ ਸਵਾਗਤ ਕਰਦੇ ਹਾਂ। ਅੱਜ ਦਾਸ ਹਰਜਿੰਦਰ ਸਿੰਘ ਮੰਡੇਰ ਦੇ ਨਾਲ ਦਲਜ- RajinderSinghPurewal ਸਾਹਿਬ ਵਿਚਾਰ ਸਾਂਝੇ ਕਰਨਗੇ। ਇਹ ਕੁਛ ਪੰਥਕ ਮਸਲੇ ਜਿਹੜੇ ਆ ਉਹ ਭਖੇ ਹੋਏ ਆ, ਉਹਨਾਂ ਬਾਰੇ ਗੱਲ ਵਿਚਾਰ ਕਰਾਂਗੇ। ਭਾਈ ਸਾਹਿਬ, ਤੁਹਾਡਾ ਵਿਚਾਰ ਜਾਣਾਂਗੇ, ਕੀ ਤੁਸੀਂ ਸੋਚਦੇ ਉਹਦੇ ਬਾਰੇ, ਜਿਵੇਂ ਕਿ ਜਥੇਦਾਰ ਅਕਾ- ਅ, ਕੇਸਗੜ੍ਹ ਸਾਹਿਬ ਯਾਨੀ ਹਰਪ੍ਰੀਤ ਸਿੰਘ ਜੀ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ ਆ ਤੇ ਉਹ ਅ, ਦਮਦਮਾ ਸਾਹਿਬ ਜਿਹੜੇ ਹਨ, ਤੇ ਉਹਨਾਂ ਨੂੰ ਅ, ਜਿਹੜਾ ਅ, ਬਹੁਤ ਮਖਾ ਮਸਲਾ ਭਖਿਆ ਆ ਤੇ ਕਈ ਥਾਂ ਉਹ ਵੀ ਕਿਸੇ ਗਰਮੀ ਵਿੱਚ ਆਏ ਦੇਖੇ ਗਏ ਆ, ਅ, ਸੁਣੇ ਜਾਂਦੇ ਬਿਆਨ ਤੇ ਉਹਨਾਂ ਦੇ ਵਿਰੁੱਧ ਵੀ ਬਿਆਨਬਾਜ਼ੀ ਆ ਰਹੀ ਆ ਤੇ ਉਹਨਾਂ ਦੇ ਅ, ਉਹਨਾਂ ਵੱਲੋਂ ਵੀ ਹੱਕ ਵੀ ਆ ਰਹੀ ਆ।
ਹੂੰ ਹਾਂ ਦਮ ਦਮ ਹਾਂਜੀ। ਹਾਂਜੀ। ਹੂੰ ਹੂੰ ਹੱਕ 'ਚ ਵੀ ਆ। ਹੂੰ ਹੂੰ
ਤੇ ਤੁਸੀਂ ਨਾ ਉਹਨਾਂ ਨੂੰ ਜਦੋਂ ਕਈ ਗੰਭੀਰ ਦੋਸ਼ ਵੀ ਲਾਏ ਗਏ ਆ ਸੇਵਾ ਅ, ਸੇਵਾ ਮੁਕਤ ਕਰਨ ਵਾਸਤੇ, ਤੇ ਉਹ ਉਹ ਕਿੰਨਾ ਕੁ ਤੁਸੀਂ ਕੀ ਸੋਚਦੇ ਇਹਦੇ ਬਾਰੇ, ਕੀ ਉਹਨਾਂ ਅ, ਦੋਸ਼ਾਂ 'ਚ ਸੱਚਾਈ ਹੋ ਸਕਦੀ ਆ ਕਿ ਨਹੀਂ ਹੋ ਸਕਦੀ?
ਹੂੰ ਦੇਖੋ ਮੰਡੇਰ ਸਾਹਿਬ ਨਾ, ਇਹ ਮਸਲਾ ਜ਼ਿਆਦਾ ਉਲਝ ਗਿਆ। ਪਹਿਲੀ ਗੱਲ ਤਾਂ ਮੈਂ ਕਲੀਅਰ ਕਰ ਦਿਆਂ ਵੀ ਜਿਹੜੀ ਇੰਡੀਆ ਸਰਕਾਰ ਆ ਨਾ, ਜਾਂ ਬੀਜੇਪੀ ਆ, ਕੋਈ ਵੀ ਆ ਜਾਂ ਏਜੰਸੀਆਂ, ਉਹ ਚਾਹੁੰਦੀਆਂ ਅਕਾਲੀ ਦਲ ਨੂੰ ਖਤਮ ਕਰਨਾ, ਸਿੱਖਾਂ ਨੂੰ ਦੂਰ ਦੂਰਾਂ ਇੰਨੀਆਂ ਦੂਰੀਆਂ ਪਾ ਦੇਣੀਆਂ, ਤੇ ਤਾਂ ਜਿਹੜੀ ਬਾਹਰ ਖਾਲਿਸਤਾਨ ਦੀ ਗੱਲ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਵੱਡੀ ਪੱਧਰ ਮੁਹਿੰਮ ਚੱਲਦੀ ਆ, ਉਹਨੂੰ ਖਾਂਦੇ ਆ ਵੀ ਇੱਥੇ ਤਾਂ ਉਹਨਾਂ ਨੂੰ ਕੋਈ ਵੋਟ ਵੀ ਨਹੀਂ ਪਾਉਂਦਾ ਹੈਗਾ, ਇਹਨਾਂ ਦੇ ਹੈ ਨਹੀਂ ਗੱਲ ਕੋਈ ਵੀ।
ਹੂੰ ਹੂੰ ਹੂੰ
ਪਿੱਛੇ ਕਾਰਨ ਇਹ ਹੈਗਾ ਆ। ਤੇ ਜਥੇਦਾਰਾਂ ਨੂੰ ਤੇ ਸਾਡੇ ਪੰਥ ਆਗੂ ਨੂੰ ਬਹੁਤ ਹੀ ਸਿਆਣਪ ਤੋਂ ਕੰਮ ਲੈਣਾ ਚਾਹੀਦਾ, ਕਰਕੇ ਉਹ ਵੱਡੀ ਤਾਕਤ ਆ, ਉਹਨਾਂ ਕੋਲ ਸੋਸ਼ਲ ਮੀਡੀਆ 'ਤੇ ਸੈਂਕੜੇ ਬੰਦੇ ਨੇ ਹਾਇਰ ਕੀਤੇ ਆ।
ਹੂੰ
ਉਹ ਇੱਕ ਸਿੱਖ ਬਣ ਕੇ ਲਿਖੀ ਜਾਂਦਾ ਰਹਿੰਦਾ, ਇੱਕ ਉਹਦੇ ਅਗੇਂਸਟ ਲਿਖੀ ਜਾਂਦਾ ਰਹਿੰਦਾ, ਤੇ ਸਾਡੇ ਨੇ ਸਾਰੇ ਪੰਜਾਬੀਆਂ ਨੂੰ, ਸਿੱਖਾਂ ਨੂੰ ਉਹਨੇ ਸਾਰੀ ਦੁਨੀਆ ਤੋਂ ਗੁੰਮਰਾਹ ਜਿਹਾ ਕਰਤਾ ਉਹਨਾਂ ਨੇ, ਉਹ ਖਿਆਲ ਹੀ ਚੇਂਜ ਕਰਤੇ ਉਹਨਾਂ ਨੇ।
ਹੂੰ
ਕਿਉਂਕਿ ਮੀਡੀਆ ਦਾ ਯੁੱਗ ਜਿਹੜਾ ਨਾ ਹੁਣ, ਅੱਗੇ ਸੀਗਾ ਅਖਬਾਰਾਂ ਦੇ ਡਿਪੈਂਡੈਂਟ, ਉਹ ਰੇਡੀਓ ਟੀ ਵੀ ਸੀ, ਹੁਣ ਸੋਸ਼ਲ ਮੀਡੀਆ ਦੇ ਵਿੱਚ ਉਹਨਾਂ ਕੋਲ ਪੈਸੇ ਆ ਤੇ ਉਹਨੇ ਬੰਦੇ ਇੰਪਲਾਈ ਕੀਤੇ ਆ ਤੇ ਸਾਰਾ
ਨਾ ਇਹ ਹੈਗਾ ਹਿਡਨ, ਇਹ ਹਿਡਨ ਆ ਸਾਰਾ ਕੁਛ, ਲੋਕੀ ਛੁਪ ਕੇ ਬੈਠੇ ਇੱਕ ਥਾਂ ਕਰੀ ਜਾਂਦੇ ਆ।
ਨਾਲ ਫੇਕ ਆਈਡੀਆਂ ਹੁੰਦੀਆਂ, ਕਈ ਉਹਨੇ ਬੰਦੇ ਰੱਖੇ ਆ ਉਹਨਾਂ ਦੀਆਂ ਹੁੰਦੀਆਂ।
ਹਾਂ
ਇੱਕੋ ਹੀ ਮੈਂ ਇੱਕ ਵਾਰ ਦੇਖਿਆ ਵੀ ਇੱਕ ਇੱਕੋ ਹੀ ਕਮਰੇ ਦੇ ਵਿੱਚ ਸੌ ਢਾਈ ਸੌ ਦੋ ਢਾਈ ਸੌ ਕੰਪਿਊਟਰ ਪਿਆ, ਦੋ ਢਾਈ ਸੌ ਬੱਚੇ ਦੇ ਟੈਲੀਫੋਨ ਹੱਥ ਫੜੇ ਆ, ਉਹਦੇ ਨਾਲ ਲਿੰਕ ਪਾਈ ਜਾਂਦੇ, ਕੱਢੀ ਜਾਂਦੇ ਵਾ।
ਹਾਂ, ਉਹ ਬੈਠਾ ਕੰਮ ਹੀ ਇਹ ਆ ਉਹਨਾਂ ਦਾ।
ਤੇ ਇਹ ਲਈ ਮੈਂ ਬੇਨਤੀ ਕਰਾਂ, ਸੁਚੇਤ ਹੋਣ ਦੀ ਲੋੜ ਹੈਗੀ ਆ ਸਾਡੇ ਜਥੇਦਾਰ ਸਾਹਿਬਾਨ ਨੂੰ ਵੀ, ਸ਼੍ਰੋਮਣੀ ਕਮੇਟੀ ਨੂੰ ਵੀ ਤੇ ਅਕਾਲੀ ਦਲ ਨੂੰ ਵੀ। ਜਿੱਥੇ ਤੱਕ ਪੰਜਾਬ ਟਾਈਮ ਦੀ ਪਾਲਿਸੀ, ਅਸੀਂ ਤਾਂ ਬਿਲਕੁਲ ਅਸੀਂ ਜਿੱਦਾਂ ਬਾਕੀ ਇੰਡੀਆ ਮੀਡੀਆ ਕਰਦਾ ਨਾ, ਅਸੀਂ ਕੋਈ ਵਿਊ ਲੈਣ ਲਈ ਕੋਈ ਪੋਸਟ ਨਹੀਂ ਕਦੀ ਪਾਉਂਦੇ ਹੈਗੇ, ਨਾ ਸਾਨੂੰ ਕੋਈ ਇਸ ਚੀਜ਼ ਦੀ ਲੋੜ ਹੈਗੀ ਆ। ਮੀਡੀਆ 'ਚ ਲੰਬੇ ਚਿਰ ਤੋਂ ਆਪਾਂ ਸੇਵਾ ਕਰ ਰਹੇ ਹੈਗੇ ਆ ਇੱਥੇ, ਪਰ ਅਸੀਂ ਤਾਂ ਪੰਜਾਬ ਦੇ ਨਾਲ ਖੜ੍ਹੇ ਹੈਗੇ ਆ। ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਹਾਂ, ਕ੍ਰਾਈਮ ਨਾ ਹੋਵੇ ਉੱਥੇ, ਲੋਕ ਨਸ਼ੇ ਨਾ ਹੋਣ ਅਤੇ ਲੋਕ ਸੁਖੀ ਵਸਣ, ਵਾਤਾਵਰਨ ਸੋਹਣਾ ਹੋਵੇ, ਧੂੰਆਂ ਨਾ ਹੋਵੇ, ਹਰਿਆਵਲੀ ਹੋਵੇ, ਤਾਂ ਜੋ ਲੋਕ ਟੂਰਿਸਟ ਵੱਡੀ ਪੱਧਰ 'ਤੇ ਯੂਰਪ ਹੋਰ ਕੰਟਰੀ 'ਚ ਉੱਥੇ ਜਾਣ ਅਤੇ ਹੋਰ ਖੁਸ਼ਹਾਲ ਹੋਵੇ। ਸਾਨੂੰ ਜਿੱਦਾਂ ਬੱਚੇ ਸਾਡੇ ਬਾਹਰ ਜਾਂ ਜਾਂਦੇ ਆ, ਤੰਗ ਹੁੰਦੇ ਆ, ਦੋ ਨੰਬਰ ਜਾਂਦੇ, ਕਈ ਵਿਚਾਰੇ ਚੜ੍ਹਾਈ ਕਰ ਜਾਂਦੇ, ਕਈ ਵਾਪਸ ਮੋੜ ਦਿੰਦੇ ਹੈਗੇ।
ਹੂੰ
ਬੜੀ ਸਾਰੀ ਦੁਨੀਆ 'ਤੇ ਸਾਡੇ ਪੰਜਾਬ ਦੀ, ਪੰਜਾਬੀਆਂ ਦੀ, ਸਿੱਖਾਂ ਦੀ ਸਾਰੇ ਬਦਨਾਮੀ ਹੋ ਰਹੀ ਆ।
ਅੱਜ ਜਿਵੇਂ ਹੁਣ ਹੂੰ ਹੂੰ
ਜਿਹੜੇ ਜਥੇਦਾਰ ਨਾ, ਮੈਂ ਤਾਂ ਪਹਿਲੇ ਦਿਨ ਨੋਟ ਕੀਤਾ, ਜਿੱਦਾਂ ਉਹਨੇ ਨਾ ਤਨਖਾਹ ਲਾਈ ਆ ਇਹਨਾਂ ਨੂੰ, ਝੂਠੇ ਸੌਦੇ ਜਾਂ ਹੋਰ ਕੇਸਾਂ ਬਾਰੇ। ਉਹ ਮੈਂ ਉਦੋਂ ਹੀ ਮੈਂ ਮੈਨੂੰ ਮੇਰਾ ਕਲੀਅਰ ਹੋ ਗਿਆ ਸੀ, ਮੈਂ ਕਿਹਾ ਨਹੀਂ, ਇਹਦੇ ਵਿੱਚ ਹੁਣ ਕੁਛ ਨਾ ਕੁਛ ਏਜੰਸੀਆਂ ਇਨਵੋਲਵ ਹੋ ਗਈਆਂ ਲੋਕਾਂ ਦਾ। ਇਹ ਉਹ ਇਹ ਜੋ ਫੈਸਲਾ ਕੱਲ੍ਹ ਮੈਂ ਨਹੀਂ ਠੀਕ ਸਮਝਦਾ ਜਿੰਨਾ ਹੋਇਆ ਹੈਗਾ, ਮੇਰੇ ਆਪਣੇ ਪਰਸਨਲ ਖਿਆਲ ਆ। ਠੀਕ ਆ, ਅਸੀਂ ਜਥੇਦਾਰ ਰਿਸਪੈਕਟ ਕਰਦੇ ਹਾਂ।
ਹੂੰ
ਹਰਪ੍ਰੀਤ ਵੀ ਸਾਡੇ ਕੋਲ ਆ ਚੁੱਕੇ ਆ, ਅਕਾਲ ਪ੍ਰਾਇਮਰੀ ਸਕੂਲ ਦੇਖਣ ਆਏ ਸੀਗੇ, ਬੜੀ ਸ਼ਲਾਘਾ ਕੀਤੀ ਸੀ ਉਹਨੇ।
ਹੂੰ
ਅਤੇ ਨਾਲ ਹੀ ਸਾਡੇ ਦੂਜੇ ਆਏ ਸੀਗੇ ਰਘਵੀਰ ਸਿੰਘ ਹੁਣੀ ਆ ਚੁੱਕੇ ਤਿੰਨ ਚਾਰ ਵਾਰੀ, ਮਿਊਜ਼ੀਅਮ ਦੇਖ ਕੇ ਗਏ, ਸਟੇਜ 'ਤੇ ਬੋਲ ਵੀ ਗਏ ਆ, ਕਥਾ ਵੀ ਕਰਕੇ ਗਏ ਹੈਗੇ ਆ।
ਹੂੰ ਹੂੰ ਹਾਂਜੀ
ਅਸੀਂ ਸਤਿਕਾਰ ਕਰਦੇ ਹਾਂ, ਪਰ ਜਿੱਥੇ ਤੱਕ ਉਹਨੇ ਫੈਸਲਾ ਕੀਤਾ ਤਨਖਾਹ ਤੱਕ ਠੀਕ ਸੀਗਾ।
ਜੀ।
ਧਰਮ ਤਨਖਾਹ ਲਾਉਣੀ ਵੀ ਪਾਠ ਵੱਧ ਤੋਂ ਵੱਧ ਤੁਸੀਂ ਕਰੋ, ਸੋਨਾ ਪਾਠ ਕਰ ਲਓ, ਅਖੰਡ ਪਾਠ ਕਰਾ ਲਓ, ਸਹਿਜ ਪਾਠ ਕਰਾ ਲਓ, ਟੋਲਟਾਂ ਦੀ ਸੇਵਾ ਦੇ ਦਿੱਤੀ ਸੀ, ਜੋੜਿਆਂ ਦੀ ਸੇਵਾ ਦੇ ਦਿੱਤੀ ਸੀ, ਮੈਂ ਉਹਨਾਂ ਨਾਲ ਸਹਿਮਤ ਹਾਂ। ਪਰ ਜਿੱਥੇ ਤੱਕ ਪੰਜ ਸੌ ਕੱਢਣ ਦੀ ਗੱਲ ਚੱਲ ਪਈ ਸੀ ਜਾਂ ਇਹਨਾਂ ਦੀ ਅਕਾਲੀ ਭੰਗ ਕਰਦੇ ਦੁਬਾਰਾ ਮੈਂਬਰਸ਼ਿਪ, ਉਹ 'ਤੇ ਮੈਂ ਬਿਲਕੁਲ ਵੀ ਕਹਿ ਜਿਹੜਾ ਮੈਂ ਸਹਿਮਤ ਨਹੀਂ ਸੀਗਾ।
ਹੂੰ ਨਹੀਂ, ਜੇ ਦੇਖਿਆ ਜਾਵੇ ਇਹ ਹਾਲਾਤ ਇੱਦਾਂ ਲੱਗਦਾ ਜਿਹੜੇ ਪੰਥ ਚੋਂ ਕੱਢਣ ਵਾਲੀ ਗੱਲ ਇਹ ਤੇ ਪਿਛਲੇ ਸਮੇਂ ਵਿੱਚ ਅਕਾਲੀ ਦਲ ਵੱਲੋਂ ਵੀ ਕਰਾਈ ਗਈ ਆ, ਜਿਵੇਂ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਕੱਢਿਆ ਗਿਆ, ਹੋਰ ਇੱਕ ਦੋ ਅਹਿਮ ਸ਼ਖਸੀਅਤਾਂ ਨੂੰ ਪੰਥ ਚੋਂ ਕੱਢਿਆ ਗਿਆ, ਤੇ ਉਹ ਹੁਣ ਉਹ ਗੱਲ ਉਹਨਾਂ ਦੇ ਆਪ ਉੱਤੇ ਪੈ ਗਈ।
ਹੂੰ
ਇੱਦਾਂ ਹੀ ਲੱਗਦਾ ਕੁਛ
ਨਹੀਂ ਨਹੀਂ, ਇਹ ਇਹ ਦੁਰਵਰਤੋਂ ਹੋਈ ਹੈਗੀ ਆ।
ਉਹਨਾਂ ਦੀ ਦੁਰਵਰਤੋਂ ਹੁੰਦੀ ਰਹੀ।
ਜਥੇਦਾਰ ਜਿਹੜੇ ਹੈਗੇ ਆ, ਸ਼੍ਰੋਮਣੀ ਕਮੇਟੀ ਉਹਨਾਂ ਨੂੰ ਇੰਪਲਾਈ ਕਰਦੀ ਆ ਅਤੇ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਲਾਉਂਦੀ ਆ।
ਹਾਂ ਹੂੰ ਹਾਂਜੀ
ਹੁਣ ਕਹਿੰਦੇ ਨਹੀਂ ਜਥੇਦਾਰ ਜਥੇਦਾਰਾਂ ਲਾਉਣਗੇ, ਉਹ ਤਾਂ ਸੈਂਸ ਨਹੀਂ ਬਣਦੀ ਸਾਡੇ ਜਾਣ, ਐਵੇਂ ਹੀ ਲੋਕ ਕਹੀ ਜਾਂਦੇ ਰਹਿੰਦੇ ਹੈਗੇ ਆ। ਮੈਂ ਤਾਂ ਗੱਲ ਕਈ ਵਾਰੀ ਅੱਗੇ ਮੀਡੀਆ ਕਰ ਚੁੱਕਾ, ਟੈਲੀਵਿਜ਼ਨ ਉੱਪਰ ਕਈ ਵਾਰੀ ਪੂਰਾ ਅਪ ਕਰਦੇ ਰਹੇ ਤਾਂ ਇਨਵੋਲਵ ਹੋਈਦਾ ਨਾ।
ਹਾਂਜੀ
ਮੱਕੜ ਦੇ ਕੋਲ ਇੱਕ ਵਾਰੀ ਜਥੇਦਾਰ ਸੀਗਾ, ਚੇਂਜ ਹੋਣਾ ਸੀਗਾ ਆਪਣੇ ਸਾਰਾ ਕੇਸਗੜ੍ਹ ਸਾਹਿਬ ਦਾ। ਇੱਕ ਬੰਦਾ ਪ੍ਰਚਾਰਕ, ਉਹਦਾ ਨਾਂ ਚੰਗਾ ਸੀਗਾ ਅਤੇ ਉਹ ਮਿੰਨਤਾਂ ਕਰ ਰਿਹਾ, ਨਹੀਂ ਬਈ ਮੈਨੂੰ ਸੇਵਾ ਦਿਓ ਅਤੇ ਮੈਂ ਲੰਮੇ ਤੀਹ ਚਾਲੀ ਸਾਲ ਦੀ ਮੇਰੀ ਸੇਵਾ ਜੀ, ਮੇਰੀ ਵਾਰੀ ਬਣਦੀ, ਮੈਨੂੰ ਲਾਓ। ਅਤੇ ਮੱਕੜ ਕਹਿੰਦੇ ਨਹੀਂ ਤੈਨੂੰ ਲਾਉਣਾ ਸੀ। ਉਹ ਫਿਰ ਕਹਿੰਦੇ ਨਹੀਂ ਜੀ ਮੈਨੂੰ ਲਾਓ ਜੀ, ਮੈਂ ਤਾਂ ਬਹੁਤ ਸੇਵਾ ਕਰਦੀ।
ਹੂੰ
ਉਹ ਕਹਿੰਦਾ ਨਹੀਂ, ਜਦੋਂ ਸਿੰਘ ਸਾਹਿਬ ਲੱਗ ਜਾਂਦਾ ਫਿਰ ਉਦਣ ਤੂੰ ਕਹਿੰਦੇ ਫਿਰ ਬਣ ਜਾਂਦੇ, ਤੁਸੀਂ ਹਕਾਰ ਜਾਂਦੇ ਆ।
ਮੇਰਾ ਅਗਲਾ ਸਵਾਲ ਇਹੀ ਸੀਗਾ ਕਿ ਤਖਤਾਂ ਦੇ ਜਥੇਦਾਰ ਜਥੇਦਾਰ ਸਾਹਿਬਾਂ ਨੂੰ ਸੇਵਾ ਵਿੱਚ ਲਾਉਣ ਤੇ ਸੇਵਾ ਮੁਕਤ ਕਰਨ ਵਿੱਚ ਕਿਹਦਾ ਅਧਿਕਾਰ ਆ, ਕੌਣ ਕਰ ਸਕਦਾ, ਕਿਹਨੂੰ ਕਰਨਾ ਚਾਹੀਦਾ?
ਨਹੀਂ ਕੋਈ ਉਹਦਾ ਦੇਖੋ ਸ਼੍ਰੋਮਣੀ ਕਮੇਟੀ ਕੁਛ ਵੀ ਅੱਗੇ ਪਹਿਲਾਂ ਤਨਖਾਹ ਦਿੰਦੇ ਨੇ, ਤਨਖਾਹ ਨਹੀਂ ਦਿੰਦੇ ਹੈਗੇ, ਹੁਣ ਉਹਨਾਂ ਨੂੰ ਉਹਦਾ ਫੰਡ ਦਿੰਦੇ ਹੈਗੇ ਆ।
ਹੂੰ
ਅਤੇ ਜਿਹੜੇ ਫਿਰ ਉਹ ਦਿੰਦੇ ਉਹ ਹੀ ਬੰਦੇ ਉਹਨਾਂ ਨੂੰ ਅਗਾਂਹ ਪਿਛਾਂਹ ਕਰ ਸਕਦੇ ਨਾ, ਹੋਰ ਕਿਹੜਾ ਕਰ ਸਕਦਾ ਜਿਹਨਾਂ ਤਨਖਾਹ ਨਹੀਂ ਦਿੰਦਾ
ਉਹ ਜਿਹੜੀ ਤਨਖਾਹ ਕੀ ਕੀ ਤਨਖਾਹਦਾਰ ਵਿੱਚ ਜਥੇਦਾਰ ਹੋ ਸਕਦਾ?
ਹੈਂ।
ਜਹ ਤਨਖਾਹਦਾਰ ਜਥੇਦਾਰ ਹੋ ਸਕਦਾ?
ਨਹੀਂ ਉਹ ਇਹ ਐਂਡ 'ਤੇ ਉਹਨਾਂ ਨੇ ਆਪਣੇ ਪਰਿਵਾਰ ਵੀ ਤਾਂ ਪਾਲਣੇ ਆ, ਬੱਚੇ ਆ ਉਹਨਾਂ ਦੇ, ਬੱਚੇ ਪੜ੍ਹਾਉਣੇ ਆ ਉਹਨਾਂ ਨੇ, ਬਾਹਰ ਅੰਦਰ ਵੀ ਜਾਣਾ ਹੈਗਾ, ਸਾਰੇ ਖਰਚੇ ਤਾਂ ਇਹਨੇ ਸ਼੍ਰੋਮਣੀ ਕਮੇਟੀ ਪੇ ਕਰਦੀ ਆ।
ਹੂੰ ਹੂੰ
ਉਹਦਾ ਹੁਣ ਤਨਖਾਹ ਅੱਗੇ ਕਦੀ ਤਨਖਾਹ ਲੈਂਦੇ ਹੁੰਦੇ ਪੱਚੀ ਤੀਹ ਸਾਲ ਪਹਿਲਾਂ, ਵੀਹ ਪੱਚੀ ਸਾਲ ਪਹਿਲਾਂ, ਹੁਣ ਤਨਖਾਹ ਵਾਂਗੂ ਨਹੀਂ ਉਹਨਾਂ ਨੂੰ ਉੱਦਾਂ ਭੱਤੇ ਦਿੱਤੇ ਜਾਂਦੇ ਹੈਗੇ ਆ।
ਹਾਂ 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 ਠੀਕ।
ਤਾਂ ਦਿੰਦੀ ਸ਼੍ਰੋਮਣੀ ਕਮੇਟੀ ਆ ਨਾ, ਸੰਗਤ ਦੇ ਪੈਸੇ ਤਾਂ ਐਂਡ 'ਤੇ ਘੁੰਮ ਘੁਮਾ ਕੇ ਨਾ।
ਹੂੰ ਹੂੰ
ਅਤੇ ਉਹਨਾਂ ਨੂੰ ਵੀ ਦੋਨਾਂ ਧਿਰਾਂ ਨੂੰ ਨਾ, ਜਥੇਦਾਰਾਂ ਅਤੇ ਸ਼੍ਰੋਮਣੀ ਕਮੇਟੀ ਨੂੰ ਰਲ ਕੇ ਚੱਲਣਾ ਚਾਹੀਦਾ, ਨਾ ਕਿ ਇੱਕ ਦੂਜੇ ਦੇ ਵਿਰੁੱਧ ਹੋ ਕੇ ਚੱਲਣਾ ਚਾਹੀਦਾ।
ਹੂੰ
ਅਸੀਂ ਨਿਯਮਾਂ ਦਿਖਾ ਲਈ, ਅਸੀਂ ਨਿਯਮ ਦਿਖਾਈ। ਨਾ ਤਾਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਹੱਕ ਹੈਗਾ ਵੀ ਕਿਸੇ ਵੀ ਗੁਰਸਿੱਖ ਨੂੰ ਜਿਹੜਾ ਵੱਡੀ ਸੇ ਸੇਵਾ 'ਤੇ ਬੈਠਾ ਹੈਗਾ, ਗੁਰੂ ਦਾ ਵਜ਼ੀਰ ਆ, ਅਤੇ ਉਹਦਾ ਸਤਿਕਾਰ ਕਰੇ।
ਉਹ ਹੈਗੀ ਤਾਂ ਹੈਗੀ ਤਾਂ ਖਿੱਚੋਤਾਣੀ ਵਿੱਚ।
ਅਤੇ ਜੇ ਜਥੇਦਾਰਾਂ ਨੂੰ ਵੀ ਥੋੜ੍ਹਾ ਜਿਹਾ ਰਲ ਕੇ ਫੈਸਲੇ ਲੈਣੇ ਚਾਹੀਦੇ ਹੁੰਦੇ ਆ। ਇੱਥੇ ਐਤਕੀ ਉਹ ਆਪਸ 'ਚ ਰਲ ਕੇ ਲੈਣ 'ਚ ਕਾਮਯਾਬ ਨਹੀਂ ਹੋਏ ਹੈਗੇ। ਮੈਂ ਤਾਂ ਅਕਾਲੀ ਦਲ ਦੀ ਸ਼ਿਕਾਇਤ ਕਰਨ ਤੇ ਵੀ ਮੈਨੂੰ ਸ਼ਰਮ ਆਉਂਦੀ ਹੈ, ਮੈਂ ਜਾਣਦਾ ਨਾ ਬੰਦੇ ਨੂੰ ਚੰਗੇ ਤੋਂ, ਵੀ ਹੁਣ ਚੇਤਾ ਆਇਆ ਇਹਨਾਂ ਨੂੰ ਦਸਾਂ ਸਾਲਾਂ ਬਾਅਦ।
ਹੂੰ ਹੂੰ
ਅੱਗੇ ਕੱਲ੍ਹ ਨਹੀਂ ਕੇਸ ਗਿਆ ਇਹ, ਉਦੋਂ ਜਥੇਦਾਰ ਕਿੱਥੇ ਗਏ ਸੀਗੇ? ਉਦੋਂ ਵੀ ਤਾਂ ਹਰਪ੍ਰੀਤ ਸਿੰਘ ਜਥੇਦਾਰ ਸੀਗਾ, ਅਕਾਲ ਦਾ ਜਥੇਦਾਰ ਸੀ ਉਦੋਂ, ਉਹਦੇ ਨੇ ਐਕਸ਼ਨ ਕੱਲ੍ਹ ਹੀ ਲਿਆ ਉਹਨਾਂ ਦੇ ਉੱਤੇ, ਹੁਣ ਕੱਲ੍ਹ ਹੀ ਲੈ ਲਿਆ।
ਹੂੰ
ਇਹਦੇ ਵਿੱਚ ਪਿੱਛੇ ਕੋਈ ਵੱਡੀ ਏਜੰਸੀਆਂ ਦੀ ਗੇਮ ਆ, ਤੇ ਮੈਂ ਸਿੱਖਾਂ ਸਾਨੂੰ ਬੇਨਤੀ ਕਰਦਾ, ਸੁਚੇਤ ਕਰਦਾ ਪੰਜਾਬ ਦੇ ਨੂੰ, ਦੇਸ਼ਾਂ ਵਿਦੇਸ਼ਾਂ ਨੂੰ ਵੀ ਆਪਾਂ ਪੰਜਾਬ ਨੂੰ ਵੀ ਬਚਾਉਣਾ ਹੈਗਾ ਤੇ ਅਕਾਲੀ ਦਲ ਨੂੰ ਵੀ ਬਚਾਉਣਾ ਹੈਗਾ। ਹਾਂ, ਅਕਾਲੀ ਦਲ ਜੇ ਗਲਤ ਕੰਮ ਕਰਦਾ ਉਹਨੂੰ ਗਲਤ ਕਹਿ ਦਿਓ।
ਹੂੰ
ਉਹ ਨਿੱਕੀਆਂ ਗੱਲਾਂ ਜੀ, ਉੱਥੇ ਬੇਅਦਬੀ ਹੋ ਗਈ ਜੀ, ਉਹ ਤਿੰਨ ਸੌ ਰੁਪਏ ਤਿੰਨ ਸੌ ਰੁਪਏ ਜਾਣ ਛਾਣਬੀਣ ਹੋ ਚੁੱਕੀ ਆ, ਬੰਦੇ ਨੂੰ ਸੈਕ ਕਰ ਚੁੱਕੇ ਹੈਗੇ ਆ। ਹੁਣ ਸਟਾਫ ਦੀ ਕਿਹਦੀ ਕਿਹਦੀ ਰਾਖੀ ਕਰਨ ਹੋਗੇ? ਮੇਰਾ ਵੀਹ ਹਜ਼ਾਰ ਬੰਦਾ ਇੰਪਲਾਈ ਆ ਉਹਨਾਂ ਕੋਲ, ਔਰ ਕਿੱਦਾਂ ਪ੍ਰਧਾਨ ਕਿੱਦਾਂ ਬਾਸ ਕਰ ਲੂਗਾ?
ਹੂੰ
ਆਹ ਦੁਕਾਨਦਾਰਾਂ ਕੋਲ ਪੰਜ ਬੰਦੇ ਰੱਖੇ ਹੁੰਦੇ, ਉਹ ਨਹੀਂ ਸੰਭਾਲ ਹੁੰਦੇ। ਆਹ ਗੁਰਦੁਆਰਿਆਂ ਕੋਲ ਪੰਜ ਗਿਆਨੀ ਰੱਖੇ ਹੁੰਦੇ, ਉਹ ਨਹੀਂ ਸੰਭਾਲ ਹੁੰਦੇ।
ਹੂੰ
ਇੰਨਾ ਸੌਖਾ ਥੋੜ੍ਹਾ ਹੁੰਦਾ ਕਿਤੇ ਵੀ ਬੰਦਿਆਂ ਨੂੰ ਵੀ ਆਕਾ ਇੰਨੀ ਵੀ ਇਮਾਨਦਾਰ ਵੀ ਹੁਣ ਅੱਜ ਕੱਲ੍ਹ ਹੈ ਨਹੀਂ ਕਿ ਪੰਜਾਬ 'ਚ ਬੰਦੇ ਕਹਿ ਦਈਏ। ਤਦੀ ਤਾਂ ਪੰਜਾਬ 'ਚ ਇਨਵੈਸਟਮੈਂਟ ਨਹੀਂ ਕੋਈ ਆ ਰਹੀ ਹੈਗੀ।
ਹੂੰ
ਉੱਥੇ ਇੱਕ ਕਹਾਵਤ ਹੀ ਬਹੁਤ ਚੱਲਦੀ ਹੁੰਦੀ, ਬਹੁਤ ਜਾਣੀ ਕਿਸੇ ਬੰਦੇ ਦੇ ਘਰ ਥੋੜ੍ਹੀ ਲੰਬੀ ਹੋਣੀ ਉਹ ਤਾਂ ਗੱਲ ਵੀ ਇੱਕ ਬੰਦੇ ਨੇ ਬਜ਼ੁਰਗਾਂ ਨੇ ਰੱਖਿਆ ਸੀ, ਇੱਕ ਨੌਕਰ ਰੱਖਿਆ ਸੀ। ਅੱਗੇ ਵੀ ਬਹੁਤ ਵਾਰੀ ਮੀਡੀਆ 'ਚ ਆ ਚੁੱਕੀ ਗੱਲ। ਉਹ ਉਹ ਬਜ਼ੁਰਗ ਨੇ ਬੇਨਤੀ ਆਪਣੇ ਬੱਚਿਆਂ ਨੂੰ, ਉਹ ਬਾਹਰ ਸਰਵਿਸ ਕਰਦੇ ਸੀਗੇ ਵੀ ਇਹ ਤਾਂ ਮੈਨੂੰ ਸੇਵਾ ਨਹੀਂ ਕਰਦਾ, ਆਪ ਹੀ ਸਭ ਖਾ ਪੀ ਲੈਂਦਾ, ਮੈਨੂੰ ਤੰਗ ਕਰਦਾ।
ਹੂੰ
ਉਹ ਕਹਿੰਦਾ ਕੋਈ ਗੱਲ ਨਹੀਂ, ਆਪਾਂ ਇੱਕ ਹੋਰ ਰੱਖ ਦਿੰਦੇ। ਉਹਨੇ ਉਹਦੀ ਰਾਖੀ ਲਈ ਇੱਕ ਹੋਰ ਰੱਖਤਾ। ਜਦ ਉਹ ਆ ਫਿਰ ਦੋ ਚਾਰ ਮਹੀਨੇ ਆਏ, ਉਹ ਕਹਿੰਦੇ ਹੁਣ ਤਾਂ ਅੱਗੇ ਨਾ ਵੀ ਮੇਰਾ ਭੱਠਾ ਬਿਠਾ ਲਿੱਤਾ, ਇਹ ਦੋਨੇ ਰਲ ਗਏ ਆ ਤੇ ਮੈਨੂੰ ਦਿੰਦੇ ਨਹੀਂ ਕੁਛ ਵੀ।
ਹੂੰ ਉਹੀ
ਫਿਰ ਉਹਨੇ ਤੀਜਾ ਇੱਕ ਹੋਰ ਰੱਖ ਲਿਆ, ਚੌਥਾ ਹੋਰ ਰੱਖ ਲਿਆ, ਤੇ ਇੱਦਾਂ ਹੀ ਰੱਖੀ ਗਏ, ਉਹ ਸਾਰੇ ਰਲ ਗਏ। ਉਹ ਬਜ਼ੁਰਗ ਨੂੰ ਕੋਈ ਖਾਣ ਪੀਣ ਨੂੰ ਕੋਈ ਸੇਵਾ ਨਹੀਂ ਕਰਦੇ ਸੀ, ਤਨਖਾਹ ਲਈ ਜਾਂਦੇ ਸੀ।
ਹੂੰ
ਇਸ ਇਸ ਇੱਦਾਂ ਦਾ ਢਾਂਚਾ ਪੰਜਾਬ ਦਾ ਬਣ ਗਿਆ। ਇੱਕ ਵਾਰੀ ਫਿਰ ਕਹਿੰਦੇ ਉਹ ਬਜ਼ੁਰਗ ਆ ਗਿਆ ਤੇ ਉਹ ਕਹਿੰਦੇ ਵੀ ਹੁਣ ਤਾਂ ਆ ਗਿਆ ਬਾਹਰੋਂ, ਹੁਣ ਕੀ ਹੋਊਗਾ, ਆਪਾਂ ਦਿੰਦੇ ਨਹੀਂ ਖਾਣ ਪੀਣ ਨੂੰ ਕੁਛ ਵੀ। ਉਹਨੇ ਕਿਤੇ ਥੋੜ੍ਹੀ ਕਿਤੇ ਮਲਾਈ ਲਾ ਕੇ ਤੇ ਮੁੱਛਾਂ ਲਾਤੀ ਇੱਥੇ ਸੁੱਤੇ ਪਏ ਦੇ। ਉਹ ਜਦ ਪੁੱਛਿਆ, ਉਹ ਕਹਿੰਦਾ ਮੇਰੇ ਕੁਛ ਨਹੀਂ ਦਿੱਤਾ ਸਵੇਰ ਦਾ ਖਾਣ ਨੂੰ, ਨਾ ਦੁੱਧ ਪੀਣ ਨੂੰ ਦਿੱਤਾ। ਉਹ ਕਹਿੰਦੇ ਨਹੀਂ ਜੀ, ਬਜ਼ੁਰਗ ਦੀ ਯਾਦਦਾਸ਼ਤ ਚਲੀ ਗਈ ਆ, ਆਹ ਦੇਖੋ ਤੇ ਹੁਣ ਦੁੱਧ ਪੀ ਕੇ ਹਟਿਆ, ਆਹ ਮੁੱਛਾਂ ਤੇ ਮਲਾਈ ਲੱਗੀ ਆ। ਇਹ ਇਹ ਸਾਰਾ ਸਾਰਾ ਸਿਸਟਮ ਹੀ ਖਰਾਬ ਹੋਇਆ ਆ।
ਹੂੰ
ਮੈਂ ਕਹਿੰਦਾ ਜਿਹੜੇ ਬੰਦੇ ਬਹੁਤ ਬੜਕਾ ਮਾਰਦੇ ਆ ਨਾ, ਇਹ ਇਹ ਮੈਨੂੰ ਇਹ ਵੀਹ ਗਿਆਨੀ ਆਪਣੇ ਕੋਲ ਰੱਖ ਕੇ ਦਿਖਾ ਦੇਣ ਕਿ ਗੁਰਦੁਆਰੇ ਵਿੱਚ
ਨਹੀਂ, ਇਹਦਾ ਹੱਲ ਇਹਦਾ ਇਹਦਾ ਜਿਹੜਾ ਸਿਸਟਮ ਖਰਾਬ ਹੈ, ਇਹਦਾ ਹੱਲ ਕੀ ਆ ਜੀ ਤੁਹਾਡੀ ਨਜ਼ਰ 'ਚ? ਕਿੱਦਾਂ ਕੀ ਹੋਣਾ ਚਾਹੀਦਾ, ਕੀ ਹੋਣਾ ਚਾਹੀਦਾ?
ਹਾਲ ਕੀ ਆ। ਅਸੀਂ ਅਸੀਂ ਸਿੱਖ ਬਣੇ ਹੀ ਨਹੀਂ, ਅਸੀਂ ਗੁਰਬਾਣੀ ਵਾਲੇ ਸਿੱਖ ਬਣੇ ਹੀ ਨਹੀਂ।
ਹੂੰ
ਅਸੀਂ ਗੁਰਬਾਣੀ ਪੜ੍ਹੀ ਜਾਂਦੇ ਹਾਂ, ਅਮਲ ਕਰਨ ਵਾਲੀ ਗੱਲ ਹੀ ਹੈ ਨਹੀਂ, ਨਾ ਪੋਲੀਟੀਸ਼ੀਅਨਾਂ ਵਿੱਚ ਹੈਗੀ ਆ।
ਹੂੰ
ਜੇ ਪੋਲੀਟੀਸ਼ੀਅਨ ਕੱਲ੍ਹ ਹੀ ਉਹਨਾਂ ਦੇ ਪੈਰਾਂ 'ਚ ਜਾ ਕੇ ਬਹਿੰਦੇ, ਮੈਨੂੰ ਸ਼ਰਮ ਆਉਂਦੀ ਹੈ। ਮੈਂ ਮੈਂ ਨਾਂ ਲੈ ਸਕਦਾ ਕਈ ਬੰਦਿਆਂ ਦੇ ਜਿਹਨਾਂ ਨੂੰ ਮੈਂ ਪਹਿਲਾਂ ਦਸਾਂ ਸਾਲਾਂ ਬੇਨਤੀ ਕਰਦਾ, ਕੱਲ੍ਹ ਹੀ ਪੈਰਾਂ 'ਚ ਬਹਿੰਦੇ ਆ। ਜੇ ਵੋਟਾਂ ਲੈਣੀਆਂ ਮਜਬੂਰੀ ਆ, ਚੇਅਰ 'ਤੇ ਬਹਿ ਜਾਣ ਬਰਾਬਰ।
ਹੂੰ ਹੂੰ
ਮੈਂ ਕਈਆਂ ਦੇ ਨਾਂ ਲੈ ਸਕਦਾ। ਆਪਾਂ ਖਬਰੀ ਕਈ ਵਾਰ ਸਟੇਟਮੈਂਟ ਮੀਡੀਆ 'ਚ ਵੀ ਕਈ ਵਾਰੀ ਦੇ ਚੁੱਕੇ ਹੈਗੇ ਆ।
ਗਲਤ। ਹੂੰ
ਇਹ ਇਹ ਆਪ ਹੀ ਇੰਨੇ ਵੀਕ ਆ ਅੰਦਰ ਇਹਨਾਂ ਦੇ, ਉਹ ਪੁਰਾਣੇ ਸਿਖਾਉਣ ਵਾਲੀ ਸਾਰੇ 'ਚ ਗੱਲ ਹੈ ਨਹੀਂ, ਨਾ ਗਿਆਨੀਆਂ 'ਚ ਆ ਤੇ ਨਾ ਹੀ ਹੈਗੀ ਆ ਸਾਡੇ।
ਹੂੰ
ਹੁਣ ਮੈਂ ਕਿਹਾ ਜਥੇਦਾਰ ਵੀ ਹਰੇਕ ਥਾਂ ਚੱਲ ਜਾਂਦੇ ਆ, ਚਾਹੇ ਰੋਡਾ ਹੋਵੇ, ਸ਼ਰਾਬੀ ਹੋਵੇ, ਕਾਂਗਰਸੀ ਹੋਵੇ, ਬੀਜੇਪੀ ਦਾ ਹੋਵੇ, ਇਹਨਾਂ 'ਚ ਵੀ ਢਲਿਆ ਸੌ।
ਜੀ ਜੀ
ਤੇ ਮੈਂ ਚਲੋ ਮੈਂ ਵੀ ਮੰਡੇ ਸਾਂ ਥੋੜ੍ਹੀ ਬਹੁਤੀ ਇੱਕ ਸੇਵਾ ਅੱਜ ਪੱਚੀ ਤੀਹ ਸਾਲ ਪਹਿਲਾਂ ਮੈਂ ਚਾਲੀ ਪੰਜਾਂ ਸਿੰਘ ਕਈ ਵਾਰੀ ਮੈਨੂੰ ਚਾਰ ਯੂਰਪ ਵਿੱਚ ਤਾਂ ਬਾਹਰ ਕੈਨੇਡਾ ਮੈਂ ਲਾਉਂਦੇ ਰਹੇ, ਥੋੜ੍ਹਾ ਇੱਥੇ ਵੀ ਲਾਉਂਦੇ ਹੁੰਦੇ, ਮੈਂ ਲੱਗਦਾ ਘੱਟ ਦੇ ਮੰਨ ਲਓ ਮਲਿਕ ਵੀ ਲਾਉਂਦੇ ਨਹੀਂ ਤੁਸੀਂ ਧਾਰਮਿਕ ਸੀ ਦੇ ਵਿੱਚ ਲੱਗੋ। ਤੇ ਸਾਡਾ ਆਪਣਾ ਬਸ ਉਹ ਫੀਲਡ ਆ। ਜੇ ਬੰਦੇ ਨੇ ਗਲਤੀ ਕੀਤੀ ਉਹਨੇ ਉਹਨੂੰ ਕਹਿ ਦੇਣਾ, ਕਾਕਾ ਨੇ ਆ ਹੁਣ ਤੈਨੂੰ ਦੁਬਾਰਾ ਗਲਤੀ ਨਹੀਂ ਹੋਣੀ ਚਾਹੀਦੀ, ਆਹ ਆਹ ਪਾਠ ਕਰਨਾ ਤੇ ਆਹ ਸੇਵਾ ਕਰਨੀ ਹੈ, ਗੱਲ ਖਤਮ ਹੋ ਗਈ।
ਹੂੰ ਹੂੰ
ਤੇ ਇਹ ਥੋੜ੍ਹਾ ਹੁੰਦਾ ਵੀ ਇਹਨੂੰ ਹੁਣ ਕੱਢ ਦਿਓ ਪੰਥ ਦੇ ਵਿੱਚੋਂ, ਇਹਨੂੰ ਅੱਠ ਸਾਲ ਪਾਰਟੀ 'ਚੋਂ ਕੱਢੋ ਜੀ, ਇਹਨੂੰ ਫਲਾਣੇ ਥਾਂ 'ਤੇ ਕੱਢ ਦਿਓ ਜੀ।
ਹੂੰ
ਨਾਲ ਇਹਨਾਂ ਤਾਂ ਇੰਨੇ ਕੇਸ ਗਏ, ਉਹਨਾਂ ਦੇ ਕੇਸਾਂ 'ਤੇ ਕਦੀ ਵਿਚਾਰ ਨਹੀਂ ਹੁੰਦੀ ਹੈਗੀ। ਹੁਣ ਹੁਣ ਆਪਣੇ ਕੌਮ ਦੇ ਮੇਲੇ ਦੀ ਗੱਲ ਆ, ਮੈਂ ਜਥੇਦਾਰ ਤੋਂ ਆਪ ਸ਼ਿਕਾਇਤ ਕੀਤੀ ਆ, ਤੁਸੀਂ ਵੀ ਲਾਗੇ ਬੈਠੇ ਸੀ ਮੇਰੇ, ਮੈਂ ਕਿਹਾ ਭਾਈ ਸਾਹਿਬ ਤੇ ਸੇਧ ਦੇ ਦਿਓ ਪੰਥ ਨੂੰ। ਮੈਂ ਅਸੀਂ ਨਹੀਂ ਮੈਂ ਚਾਹੇ ਟਕਸਾਲ ਦੇ ਅਗੇਂਸਟ ਆ ਜਾਂ ਅਸੀਂ ਹੱਕ 'ਚ ਆ, ਅਸੀਂ ਕਿਹਾ ਸੇਧ ਦੇ ਦਿਓ। ਆ ਜਿਹੜਾ ਵਾਦ-ਵਾਦ ਆਪੋ ਵਿੱਚ ਕੌਮ ਦੀ ਬਦਨਾਮੀ ਹੋ ਰਹੀ ਹੈ ਮੀਡੀਆ ਦੇ ਵਿੱਚ, ਕੋਈ ਹੱਕ 'ਚ ਲਿਖਦਾ, ਕੋਈ ਅਗੇਂਸਟ ਲਿਖਦਾ, ਕਈ ਕਹਿੰਦੇ ਠੀਕ ਗਿਆ, ਕਹਿੰਦੇ ਗਲਤ ਗਿਆ, ਕੋਈ ਨਹੀਂ ਦੇਣੀ ਸੇਧ ਉਹਨੇ, ਆਪਣੀ ਡਿਊਟੀ ਨਿਭਾਉਂਦੇ ਨਹੀਂ ਪੰਥ ਸਿੰਘ ਹੈਗੇ ਆ।
ਹੂੰ ਹੂੰ
ਆਹ ਜਿਹੜੀ ਕਦ ਦੇ ਦਸ ਪੰਦਰਾਂ ਸਾਲ ਵੀਹ ਸਾਲ ਪੁਰਾਣੇ ਕੇਸ ਇਹਦੇ ਨਾਲ ਸਾਰੇ ਜਥੇਦਾਰ ਜਿਹੜੇ ਆਏ ਆ ਤੇ ਉਹ ਸਾਰੇ ਫਿਰ ਐਵੇਂ ਹੀ ਸੀ, ਡਿਊਟੀ ਨਿਭਾਈ ਕੱਲ੍ਹ ਨਹੀਂ ਉਹਨਾਂ, ਉਦੋਂ ਕੱਲ੍ਹ ਨਹੀਂ ਕੱਢਿਆ ਗਿਆ ਉਹਨਾਂ ਸਾਰਿਆਂ ਨੇ।
ਹੂੰ ਹੂੰ
ਹੁਣ ਹੁਣ ਤਾਂ ਮੈਨੂੰ ਥੋੜ੍ਹਾ ਰੋਸ ਆ ਵੀ ਇਹ ਆਪ ਖੁਦ ਜਥੇਦਾਰ ਸੀ ਅਕਾਲ ਤਖਤ ਦਾ ਅੱਜ ਤੋਂ ਫਿਰ ਨੌ ਦਸ ਸਾਲ ਤੋਂ, ਇਹ ਨਹੀਂ ਕੱਲ੍ਹ ਨਹੀਂ ਉਦੋਂ ਆਪ ਹੀ ਐਕਸ਼ਨ ਲੈਂਦੇ, ਕਹਿਣ ਦੇ ਕਿਸੇ ਦੀ ਕੀ ਲੋੜ ਆ। ਥੋੜ੍ਹਾ ਜਿਹਾ ਨਾ ਇਹ ਜਾਣੇ ਅਣਜਾਣੇ ਆਪਣੇ ਦਾਇਰੇ ਤੋਂ ਬਾਹਰ ਚਲੇ ਗਏ ਹੈਗੇ ਆ।
ਹੂੰ ਹੂੰ
ਪੋਲੀਟੀਕਲ ਪਾਰਟੀਆਂ ਨੂੰ ਉੱਦਾਂ ਕਹਿ ਸਕਦੇ ਹੈਗੇ ਆ ਵੀ ਤੁਸੀਂ ਭਾਈ ਸਾਹਿਬ ਵੀ ਇਕੱਠੇ ਹੋਵੋ ਬਸ।
ਹਾਂਜੀ। ਇੱਕ ਹੋਰ ਇੱਦਾਂ ਨਾਲ ਸੰਬੰਧਿਤ ਸਵਾਲ ਆ, ਇਹ ਜਿਵੇਂ ਸ੍ਰੀ ਅਕਾਲ ਤਖਤ ਦੇ ਜਥੇਦਾਰ ਜਿਹੜੇ ਰਘਬੀਰ ਸਿੰਘ ਆ ਹੁਣ ਇਸ ਵੇਲੇ, ਉਹਨਾਂ ਨੇ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਸੀ ਅਕਾਲੀ ਦਲ ਦੀ ਨਵੀਂ ਭਰਤੀ ਵਾਸਤੇ, ਉਹਦੀ ਨਿਗਰਾਨੀ ਹੇਠ ਹੋਊਗੀ।
ਹੂੰ ਹੂੰ ਹੂੰ
ਤੇ ਅਕਾਲੀ ਦਲ ਲਈ ਕੀ ਇਹ ਕਾਮਯਾਬ ਹੋਊਗੀ ਜਾਂ ਨਹੀਂ ਹੋਊਗੀ, ਕੀ ਹਾਲ ਕੋਈ ਇਹਨੂੰ ਮੰਨਦੇ ਵੀ ਹੈ?
ਨਹੀਂ, ਮੈਂ ਮੈਂ ਤਾਂ ਸੱਤਵੇਂ ਪਹਿਲਾਂ ਕਮੇਟੀ ਨਾਲ ਮੈਂ ਤਾਂ ਕਮੇਟੀ ਨਾਲ ਸਹਿਮਤ ਹੈ ਨਹੀਂ ਗਾ, ਇਹ ਮੇਰੇ ਫੈਸਲੇ ਨਾਲ ਸਹਿਮਤੀ ਨਹੀਂ ਗੀ, ਉਹ ਮੈਨੂੰ ਕਹਿਣਾ ਨਹੀਂ ਚਾਹੀਦਾ, ਚਲੋ ਸਤਿਕਾਰਯੋਗ ਹੈ, ਅਸੀਂ ਵੀ ਮਿਲਦੇ ਵਰਤਦੇ ਉਹਨਾਂ ਨਾਲ, ਉਹ ਮੇਰੇ ਖਿਆਲ ਠੀਕ ਨਹੀਂ ਸੀ।
ਹਾਂ ਹਾਂ ਹੂੰ ਹੂੰ
ਉੱਦਾਂ ਉਹਨਾਂ ਨੂੰ ਕਹਿੰਦੇ ਵੀ ਸਾਰੇ ਜਿੰਨੇ ਅਕਾਲੀ ਦਲ ਹੈਗੇ ਆ, ਤੁਸੀਂ ਜਿੰਨੇ ਵੀ ਹੈਗੇ ਆ, ਆਪੋ ਆਪਣੇ ਹਲਕੇ ਦੇ ਵਿੱਚ ਤੁਸੀਂ ਆਪਣੀਆਂ ਵੋਟਾਂ ਇਹ ਕਹਿ ਆਪੋ ਆਪਣੇ ਹਲਕੇ 'ਚ ਕਰ ਲਓ, ਪਰ ਇੱਦਾਂ ਹੁੰਦੀ ਨਹੀਂ।
ਹੂੰ ਹੂੰ
ਹੁਣ ਮੈਂ ਇੱਥੇ ਵੀ ਮੈਂ ਗੱਲ ਕਿਹਾ, ਜਿਸ ਨਾਲ ਮੇਰੀ ਗੱਲ ਹੋਈ ਸੀ, ਚਲੋ ਮੈਂ ਨਹੀਂ ਕਰਨੀ ਚਾਹੀਦੀ, ਪ੍ਰਾਈਵੇਟ ਸਾਡੀ ਗੱਲ ਸੀਗੀ। ਮੈਂ ਕਿਹਾ ਇੱਥੇ ਦੀ ਪਾਰਟੀ ਇੰਗਲੈਂਡ ਦੀਆਂ ਪਾਰਟੀ ਨੂੰ ਕਿਹਾ ਸਾਰੀਆਂ ਇਕੱਠੀਆਂ ਹੋ ਕੇ ਇੱਕ ਪਾਰਟੀ ਬਣਾਓ, ਤਾਂ ਇੰਨੀ ਗੱਲ ਵੀਹ ਪੱਚੀ ਗਰੁੱਪ ਬਣਾਏ, ਕੋਈ ਪੰਜ ਆ, ਕੋਈ ਵੀਹ ਆ, ਕੋਈ ਤੀਹ ਆ।
ਹੂੰ ਹੂੰ
ਤੇ ਫਿਰ ਇੱਕ ਦੋ ਬੰਦੇ ਨੇ ਮੈਨੂੰ ਸੱਦਦੇ ਸੀ, ਕਹਿੰਦੇ ਤੁਸੀਂ ਮੀਟਿੰਗ ਜ਼ਰੂਰ ਆ ਹਾਜ਼ਰੀ ਭਰਿਓ। ਮੈਂ ਕਿਹਾ ਮੈਂ ਤਾਂ ਆਉਣਾ ਨਹੀਂ, ਮੈਂ ਮੇਰੇ ਖਿਆਲ ਨਹੀਂ ਤੁਹਾਡੇ ਨਾਲ ਦੇ, ਮੈਂ ਕੋਈ ਹੋਰ ਕਿਹੜਾ ਤੁਹਾਡੇ ਫਿਰ ਚੰਗਾ ਨਹੀਂ ਲੱਗਣਾ, ਸੋਹਣੀ ਗੱਲ ਹੋਣੀ ਹੈਗੀ ਆ। ਮੈਂ ਕਿਹਾ ਜੇ ਮੈਂ ਕਹਿ ਦਿਆਂ ਵੀ ਤੁਸੀਂ ਐ ਸ਼ਹਿਰ ਦੇ ਵਿੱਚ ਆਹ ਸਾਰੀਆਂ ਜਿਹੜੀਆਂ ਪਾਰਟੀਆਂ ਇਲੈਕਸ਼ਨਾਂ ਲੜਦੀਆਂ ਹੈਗੀਆਂ, ਭੰਗ ਕਰਕੇ ਇੱਕ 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 ਬਣਾਓ ਬਣਾਓਗੇ ਤੁਸੀਂ?
ਹੂੰ ਹੂੰ
ਕਹਿੰਦਾ ਨਹੀਂ ਬਣਨੀ। ਫਿਰ ਮੈਂ ਕਿਹਾ ਤੂੰ ਉਹਨਾਂ ਨੂੰ ਕੱਲ੍ਹ ਹੀ ਕਹਿਣ ਦੇ ਸੱਤ ਮੈਂਬਰੀ ਕਮੇਟੀ ਬਣਾਵੇ, ਆਪੋ ਆਪਣੀ ਮੈਂਬਰਸ਼ਿਪ ਕਰ ਲੈਣ ਸਾਰੇ ਤਰ੍ਹਾਂ, ਬਾਅਦ ਦੇ ਵਿੱਚ ਦੇਖ ਲੈ ਕਿ ਤੋਂ ਕਿੰਨੀ ਮੈਂਬਰਸ਼ਿਪ ਆ, ਕਿਹੜੇ ਹਲਕੇ ਕੋਈ ਜ਼ਿਆਦਾ ਬੰਦੇ ਆ, ਉਹਨਾਂ ਨੂੰ ਕਹਿੰਦੇ ਇਹਦੀ ਐਮ ਐਲ ਏ ਸੀਟ ਇਹਦੀ ਬਣਦੀ ਆ ਜੀ, ਇਹਨੂੰ ਦੇ ਦਿਓ।
ਹੂੰ
ਕੁਛ ਇਹਨਾਂ ਜਥੇਦਾਰਾਂ ਨੂੰ ਇਹ ਆਵਾਜ਼ ਪੈਣਾ ਹੀ ਨਹੀਂ ਚਾਹੀਦਾ ਹੈਗਾ। ਇਹ ਪੋਲੀਟੀਕਲ ਪਾਰਟੀਆਂ ਦੀ ਕਦੇ ਇਕੱਠੇ ਨਹੀਂ ਕਰ ਸਕਦੇ, ਤੇ ਦੋ ਬੰਦੇ ਨੇ ਇਕੱਠਾ ਕਰ ਸਕਦੇ, ਤੁਸੀਂ ਸਾਰੇ ਪੰਜਾਬ ਨੂੰ ਇਕੱਠੇ ਕਰਨ ਦੀ ਕਰਨ ਡਏ ਆ। ਤੁਸੀਂ ਬੇਨਤੀ ਕਰ ਸਕਦੇ ਆ, ਨਹੀਂ ਉਹ ਲੜਦੇ ਲੜੀ ਜਾਣ, ਢਿੱਠੇ ਖੂਹ ਪੈਣ ਉਹ। ਨਾਲੇ ਨਾਲੇ ਤਾਂ ਹੁਣ ਜਿਹੜਾ ਇਹਨੇ ਫੈਸਲੇ ਕਰਤੇ ਆ ਕਾਲ ਤੇ ਲਾਗੂ ਕਿਹਨੇ ਕਰਨੇ ਆ?
ਹੂੰ। ਨਹੀਂ, ਕਈ ਵਾਰੀ ਇੱਦਾਂ ਉਹਨਾਂ ਨੂੰ ਲੱਗਦਾ ਕਿ ਕਈ ਵਾਰੀ ਉਹਨਾਂ ਨੂੰ ਲੱਗਦਾ ਵੀ ਇਹ ਸ਼ਾਇਦ ਲੋਕਾਂ ਦੀ ਡਿਮਾਂਡ ਆ, ਲੋਕ ਚਾਹੁੰਦੇ ਆ ਵੀ ਸਾਰੇ ਇਕੱਠੇ ਹੋਣਗੇ, ਪੰਥ ਇਕੱਠਾ ਹੋਵੇ, ਹੋ ਸਕਦਾ ਇਸ ਕਰਕੇ ਉਹਨਾਂ ਕੀਤੀ ਹੋਵੇ।
ਨਹੀਂ ਤੂੰ ਆਪ ਲਾਗੂ ਕਰਨ ਦੀ ਗੱਲ ਕਰ ਮੁੰਡੇ, ਤੂੰ ਦੱਸ। ਨਹੀਂ ਨਹੀਂ ਨਹੀਂ, ਜਿਹੜਾ ਉਹਨੇ ਗੱਲ ਕਹੀ ਆ ਉਹ ਲਾਗੂ ਕਿਹਨੇ ਕਰਨੀ ਆ?
ਹੂੰ ਹੂੰ
ਇਹ ਕੋਈ ਫੋਰਸ ਤਾਂ ਹੈ ਨਹੀਂ ਕੋਈ ਵੀ, ਜਾਂ ਤਾਂ ਇਹਨਾਂ ਕੋਲ ਹੋਵੇ ਨਾ ਪੰਜਾਹ ਹਜ਼ਾਰ ਬੰਦਾ ਮਿਲਟਰੀ ਦਾ ਹੋਵੇ ਵੀ ਜਿਹੜਾ ਚਿੜਚਿੜ ਕਰਦਾ ਚੱਕ ਕੇ ਜੇਲ੍ਹ ਸੁੱਟ ਜਾਂ ਗੋਲੀ ਮਾਰ ਦਿਓ, ਉਹ ਤਾਂ ਹੈ ਹੀ ਨਹੀਂ।
ਆ ਜਸ
ਇਹ ਤਾਂ ਆਪ ਆਪ ਇਹਨਾਂ ਕੋਲ ਸ਼੍ਰੋਮਣੀ ਕਮੇਟੀ ਦੇ ਸੇਵਾਦਾਰ ਤੇ ਇਹਨਾਂ ਦੀ ਰਾਖੀ ਕਰਦੇ ਆ ਜਾਂ ਪੰਜਾਬ ਪੁਲਿਸ ਕਰਦੀ ਹੈਗੀ ਆ।
ਹੂੰ
ਅੱਗੇ ਵੀ ਜਿੰਨੇ ਹੁਕਮਨਾਮੇ ਲਾਗੂ ਹੋਏ ਆ ਉਹ ਅਕਾਲੀਆਂ ਨੇ ਹੀ ਕਰਾਏ ਆ, ਜ਼ਿਆਦਾ ਉਹਨਾਂ ਦੇ ਐਕਸ਼ਨ ਹੋਏ ਆ ਜਿਹੜੇ ਅਕਾਲੀਆਂ ਦੇ ਵਿਰੁੱਧ ਸੀਗੇ ਜਾਂ ਜਿਹੜੇ ਉਹਨਾਂ ਦੇ ਨਾਲ ਲਾਗੇ ਕੋਈ ਸੰਪਰਦਾਵਾਂ ਦਾ ਸਾਂਝ ਸੀਗੀ ਵੋਟਾਂ ਦੀ, ਉਹਨਾਂ ਦੇ ਕਹੇ ਤੇ ਹੋਏ ਆ।
ਹੂੰ ਹੂੰ
ਕੋਈ ਫੈਸਲਾ ਮੈਨੂੰ ਨਹੀਂ ਲੱਗਦਾ ਕੋਈ ਸਹੀ ਹੋਇਆ।
ਮੈਂ ਲਾਗੇ ਤੋਂ ਬਾਅਦ ਕਰ ਰਿਹਾ ਹੈਗਾ। ਬਦੰਤੀ ਹੋਣੀ ਪਹਿਲਾਂ ਛੇ ਮਹੀਨੇ ਸਾਹਿਬ ਨੇ ਥੋੜ੍ਹਾ ਬਹੁਤਾ ਸਟਾਫ ਨੂੰ ਖਰਾਬ ਕਰਦਾ ਸੀ, ਪਰ ਬਦੰਤੀ ਹੋਣੀ ਬਾਅਦ ਦੇ ਵਿੱਚ ਠੀਕ ਫੈਸਲੇ ਕੀਤੇ ਆ। ਗੁਰੂ ਨੂੰ ਕੱਢਣ ਦੀ ਉਹਨੇ ਫੈਸਲਾ ਕੀਤਾ ਵੀ ਨਹੀਂ ਜਾਣਾ। ਅੱਗੇ ਆਪਣੇ ਨਗਰ ਕੀਰਤਨ ਵਿੱਚ ਉਹ ਸ਼ਾਮ ਨੂੰ ਹੁਣ ਫਿਰਦੇ ਸੀਗੇ ਆਰ ਐਸ ਦੇ ਬੰਦੇ, ਉਹਨੇ ਰੋਕਤੇ ਹੈਗੇ ਆ।
ਹੂੰ ਹੂੰ ਹੂੰ
ਤੇ ਮੈਂ ਆਪ ਉਹਨੂੰ ਪੁੱਛਿਆ, ਚਲੋ ਸਾਡੇ ਆਪਣੇ ਘਰ ਵੀ ਰਹੇ ਬਹੁਤ ਵਾਰੀ, ਦਫ਼ਤਰ ਵੀ ਆਪਣੇ ਬਹੁਤ ਵਾਰੀ ਬੈਠੇ ਰਹੇ ਆ, ਸਾਰੀ ਰਾਤ ਸਿਮਰਨ ਕਰਦੇ ਮੈਂ ਦੇਖੇ ਬੈਠੇ।
ਹੂੰ
ਜਦ ਮੈਂ ਰਾਤ ਨੂੰ ਨੌ ਵਜੇ ਬੈੱਡ 'ਚ ਪੜ੍ਹਨਾ ਜਾਂ ਸਵੇਰ ਨੂੰ ਕਿਤੇ ਚਾਰ ਪੰਜ ਵਜੇ ਦੇਖਣ ਨਾਲ ਫੇਰ ਢੋਲ ਲਾ ਕੇ ਬੈਠੇ ਹੁੰਦੇ ਸੀ।
ਹੂੰ
ਜਿੰਨੀਆਂ ਮਹਿੰਗੀਆਂ ਬਾਣੀਆਂ ਆ, ਉਹ ਕਹਿੰਦਾ ਨਹੀਂ, ਕਹਿੰਦਾ ਮੈਂ ਦੇਖੋ ਮੇਰੀ ਕਹਿੰਦਾ ਉਮਰ ਥੋੜ੍ਹੀ ਰਹਿੰਦੀ ਆ, ਪਰ ਇਹ ਜਿੰਨੀਆਂ ਮਹਿੰਗੀਆਂ ਬਾਣੀਆਂ ਹੈਗੀਆਂ ਆ ਤੇ ਮੇਰੇ ਕੋਲੋਂ ਤੁਸੀਂ ਉਹਨਾਂ ਦੇ ਅਰਥ ਕਰਾ ਲਓ, ਕਿੱਦਾਂ ਸ਼ੁੱਧ ਉਚਾਰਨ ਕਰਨਾ, ਮੈਂ ਮੇਰੇ ਰਿਕਾਰਡ ਕਰਕੇ ਰੱਖ ਲਓ। ਸਿੰਘ ਸਾਹਿਬਾਂ ਸਾਈਡ ਗੁਰਦੁਆਰੇ ਸਾਹਿਬ ਸਾਡਾ ਆਪਣਾ ਹੈਗਾ ਆ ਤੇ ਅਸੀਂ ਵੀ ਸੇਵਾਦਾਰ ਆ ਉਹਦੇ, ਤੇ ਉਹ ਸਾਈਡ ਤੇ ਸਾਰੀਆਂ ਪਈਆਂ ਉਹ, ਤੇ ਲੋਕ ਉਹ ਤੋਂ ਲਾਹਾ ਲੈ ਸਕਦੇ ਹੁੰਦੇ।
ਹੂੰ ਠੀਕ।
ਉਹ ਕਹਿੰਦਾ ਮੈਂ ਉਹ ਕਹਿੰਦਾ ਮੈਂ ਮਿਲਦਾ ਨਹੀਂ ਇਹਨਾਂ ਨੂੰ। ਕਹਿੰਦਾ ਮੈਨੂੰ ਕਹਿੰਦੇ ਸੀ ਸਾਨੂੰ ਮੀਟਿੰਗ ਕਰਨੀ ਹੈ, ਕਹਿੰਦਾ ਜੀ ਮੈਂ ਤਾਂ ਉੱਥੇ ਜਾ ਰਿਹਾ, ਮੈਂ ਤਾਂ ਉੱਥੇ ਜਾ ਰਿਹਾ, ਮੈਂ ਕਿਤਾਬ ਲਿਖ ਰਿਹਾ ਹੈਗਾ, ਮੈਂ ਕੋਈ ਆਹ ਸੇਵਾ ਕਰ ਰਿਹਾ।
ਹੂੰ
ਕਹਿੰਦਾ ਮੈਂ ਮਿਲਿਆ ਨਹੀਂ। ਇਹ ਉਹਨਾਂ ਦੀ ਵਰਡਿੰਗ ਹੈ, ਮੇਰੀ ਵਰਡਿੰਗ ਨਹੀਂ ਇਹ।
ਹੂੰ ਹੂੰ
ਪਰਸਨਲੀ ਮੈਨੂੰ ਕਹੀ ਆ, ਮੀਡੀਆ ਲਈ ਗੱਲ ਮੈਂ ਕਰ ਰਿਹਾ ਹੈਗਾ। ਤੇ ਇਹਨਾਂ ਨੂੰ ਪਹਿਲਾਂ ਬਹੁਤਾ ਮਿਲਣਾ ਨਹੀਂ ਚਾਹੀਦਾ, ਜਾ ਕੇ ਚੰਡੀਗੜ੍ਹ ਸੱਦ ਕੇ ਸੱਦਣ ਵਾਲੀ ਵੀ ਗੱਲ ਗਏ ਆ, ਉਦੋਂ ਭੈੜੇ ਆ। ਉਹ ਜਿਹੜਾ ਜੱਜ ਆ ਉਹ ਕਹਿੰਦੇ ਘਰ ਚੱਲ ਜਾਵੇ, ਜਿਹੜੇ ਜਿਹਦੇ ਜਿਹਦੇ ਸ਼ਿਕਾਇਤ ਕਰਨੀ ਆ, ਇਹ ਸ਼ਰਮ ਦੀ ਗੱਲ ਆ। ਇਹ ਗਏ ਕੱਲ੍ਹ ਹੀ ਚੰਡੀਗੜ੍ਹ ਉਹਦੇ ਕੋਲ, ਇੰਨਾ ਵੀ ਨਹੀਂ ਕਹਿ ਸਕਦੇ ਭਾਈ ਸਾਹਿਬ ਅਸੀਂ ਨਹੀਂ ਆਉਣਾ ਇੱਥੇ, ਲਿਖ ਕੇ ਘੱਲ ਦਿਓ ਜੋ ਘੱਲਣਾ ਹੈਗਾ, ਅਸੀਂ ਦੇਖਾਂਗੇ ਠੀਕ ਆ ਗਲਤ ਆ।
ਹੂੰ
ਸਾਰੇ ਅਸੀਂ ਵੀਕ ਆ। ਜਥੇਦਾਰ ਵੀ ਆਪਣੀ ਸਾਂਝਾਂ ਪਾਲਦੇ ਆ, ਜਿੱਥੇ ਉਹਨਾਂ ਨੂੰ ਥੋੜ੍ਹਾ ਬਹੁਤਾ ਪਿਆਰ ਜਿਹਾ ਮਿਲਦਾ, ਮੈਂ ਹੋਰ ਨਹੀਂ ਕੁਛ ਲਫ਼ਜ਼ ਵਰਤਣਾ, ਜਿੱਥੇ ਪਿਆਰ ਮਿਲਦਾ ਹੈਗਾ ਉਹਨਾਂ ਦੇ ਹੱਕ ਦੀ ਗੱਲ ਕਰਦੇ।
ਹੂੰ ਹੂੰ
ਮੈਂ ਤਾਂ ਕਈ ਵਾਰ ਜਥੇਦਾਰਾਂ ਨੂੰ ਫਿੱਕਾ ਹੀ ਬੋਲ ਚੁੱਕਾ, ਮੈਂ ਨਾਮ ਵੀ ਲੈ ਸਕਦਾ ਪਰ ਮੈਂ ਚਾਹੁੰਦਾ ਨਹੀਂਗਾ। ਮੈਂ ਆਪਣੀ ਆਵਾਜ਼ ਉਠਾਲਦਾ ਰਿਹਾ ਹੈਗਾ ਤੇ ਕੁਛ ਨਾ ਕੁਛ ਉਹਦਾ ਮੈਨੂੰ ਲੱਗਦਾ ਵੀ ਫਾਇਦਾ ਵੀ ਹੁੰਦਾ ਸੀ, ਮੈਸੇਜ ਆਉਂਦੇ ਗਾਂਹ ਗਲਤੀਆਂ ਘੱਟ ਕਰਦੇ ਸੀ।
ਹੂੰ ਹੂੰ
ਤੇ ਤੁਸੀਂ ਹੋਰ ਗੱਲ ਜਿਹੜੀ ਕਰਨੀ
ਨਹੀਂ, ਇੱਕ ਇਹ- ਇਹੀ ਹਾਂ,
ਮੈਂਬਰਸ਼ਿਪ, ਮੈਂ ਗੱਲ ਆ ਨਾ, ਮੈਂਬਰਸ਼ਿਪ ਪੰਜਾਬ ਐਡਾ ਸਾਰਾ ਆ, ਤੇਰਾਂ ਹਜ਼ਾਰ ਪਿੰਡ ਆ, ਕਿੰਨੇ ਸ਼ਹਿਰ ਆ, ਉਹ ਖਾਲੀ ਆ ਬੜਾ ਮੈਂਬਰਸ਼ਿਪ ਕਰਨੀ।
ਹਾਂਜੀ ਹਾਂਜੀ, ਇਹ ਹੈ।
ਉਹ ਤਾਂ ਜਿਹੜੀ ਪਾਰਟੀ ਦਾ ਪ੍ਰੋਪਰ ਬੇਸ ਆ ਹਰੇਕ ਪਿੰਡ ਹਰੇਕ ਸ਼ਹਿਰ ਉਹੀ ਕਰ ਸਕਦੀ ਆ।
ਨਹੀਂ ਮੈਂ
ਸੱਤ ਮੈਂਬਰ ਮੈਂ ਕਰ ਹੀ ਨਹੀਂ ਸਕਦੀ।
ਹਾਂ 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 ਹੂੰ।
ਜੇ ਅਕਾਲੀ ਦਲ ਆਪਣੇ ਕਹਿ ਦੂਗਾ ਵੀ ਤੁਸੀਂ ਇਹਨਾਂ ਦੇ ਆਖੇ ਹੀ ਨਹੀਂ ਲੱਗਣਾ, ਨਹੀਂ ਬਣਨਾ, ਅੰਦਰ ਕਦੀ ਕਰ ਦੇਵੇ, ਉਹ ਬਣਾ ਲੈਣਗੇ ਮੈਂਬਰ।
ਨਹੀਂ, ਇੱਕ ਹੋਰ ਮਸਲਾ ਵੀ ਆ ਨਾ ਸਾਹਮਣੇ ਆ ਰਿਹਾ ਆ ਵੀ ਜੇ ਕਿ ਜਿੱਦਾਂ ਅਕਾਲ ਤਖਤ ਦੇ ਜਥੇਦਾਰ ਵੱਲੋਂ ਜੇ ਸੱਤ ਮੈਂਬਰੀ ਕਮੇਟੀ ਬਣਾਈ, ਉਹ ਅਕਾਲੀ ਦਲ ਦੀ ਭਰਤੀ ਕਰਦੀ ਆ, ਉਹ ਦਲ ਉਹਦੀ ਹਦਾਇਤਾਂ ਅਨੁਸਾਰ ਬਣਦਾ।
ਹਾਂ ਨਹੀਂ ਉਹ ਹਾਂ
ਇੱਕ ਮਿੰਟ ਗੱਲ, ਜੋ ਉਹਦੇ ਹਦਾਇਤਾਂ ਨਾਲ ਬਣਦਾ ਆ, ਤੇ ਚੋਣ ਕਮਿਸ਼ਨ ਕਹਿੰਦੇ ਉਹਨੂੰ ਉਹਨੂੰ ਰੱਦ ਵੀ ਕਰ ਸਕਦਾ, ਉਹ ਹੋ ਸਕਦਾ ਉਹਨੂੰ ਮਾਨਤਾ ਹੀ ਨਾ ਦੇਵੇ ਪੋਲੀਟੀਕਲ ਪਾਰਟੀ ਵਜੋਂ, ਕਿਉਂਕਿ ਉਹ ਤਾਂ ਇੱਕ ਧਰਮ ਦੇ ਆਧਾਰ ਤੇ ਪਾਰਟੀ ਬਣ ਰਹੀ ਆ।
ਨਹੀਂ ਇਹ ਇਹ ਕੋਰਟ 'ਚ ਕੇਸ ਬਲਵੰਤ ਬਲਵੰਤ ਸਿੰਘ ਹੁਸ਼ਿਆਰਪੁਰ ਉਹਨੇ ਅੱਗੇ ਇਹਨਾਂ ਦੇ ਅਕਾਲੀ ਦਲ ਕੇਸ ਵੀ ਕੀਤਾ ਸੀਗਾ ਵੀ ਅਕਾਲੀ ਦਲ ਨੇ ਦੋ ਕਨਸਟੀਟਿਊਸ਼ਨ ਬਣਾਏ ਆ, ਇੱਕ ਕਨਸਟੀਟਿਊਸ਼ਨ ਦਿਖਾ ਦਿੰਦੇ ਜਾਂ ਇਲੈਕਸ਼ਨ ਲੜਦੇ ਆ, ਇੱਕ ਕਨਸਟੀਟਿਊਸ਼ਨ ਦੇ ਜਾਂ ਸ਼੍ਰੋਮਣੀ ਕਮੇਟੀ ਲੜਦੇ ਆ।
ਕੋਈ ਇਹ ਸੰਵਿਧਾਨ ਦੇ ਬਾਰੇ ਕੀ ਕਹਿੰਦਾ ਹੈ? ਹੂੰ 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 ਹੂੰ
ਤੇ ਹੁਣ ਤਾਂ ਹਰਿਆਣੇ ਦੇ ਵਿੱਚ ਕਲੀਅਰ ਹੀ ਹੋ ਗਈ ਆ, ਉਹਨਾਂ ਨੇ ਕਹਿ ਦਿੱਤਾ ਸੀ ਨਹੀਂ ਤੁਸੀਂ ਅਕਾਲੀ ਦਲ ਦੇ ਨਾਂ ਤੇ ਵੋਟਾਂ ਨਹੀਂ ਕੋਈ ਲੜ ਸਕਦੇ ਹੈਗੇ, ਤੁਸੀਂ ਇਲੈਕਸ਼ਨ ਉੱਥੇ ਮਨਾਹੀ ਕਰਤੀ ਅਕਾਲੀ ਦਲ ਨੂੰ।
ਹੂੰ ਹੂੰ
ਉਹ ਨਾਲੇ ਉਹ ਗੁਰਦੁਆਰੇ ਦੀ ਸੀਗੀ, ਤੇ ਇਸ ਲਈ ਇਹ ਸਮੱਸਿਆ ਹੈਗੀ ਆ।
ਹੂੰ
ਉਹ ਚਾਹੁੰਦੇ ਆ ਵੀ ਕੋਈ ਜਿੱਦਾਂ ਹੁਣ ਬੀਜੇਪੀ ਵੀ ਹੈਗੀ ਆ, ਪਹਿਲਾਂ ਇਹਨਾਂ ਪਾਰਟੀ ਨਾਲ ਜਨਸੰਘ ਹੁੰਦਾ ਸੀ ਜਾਂ ਆਰ ਐਸ ਆਰ ਐਸ ਸਿੱਧੀ ਵੀ ਤਾਂ ਇਲੈਕਸ਼ਨ ਲੜ ਕੇ ਪਾਵਰ 'ਚ ਆ ਹੀ ਸਕਦੀ ਸੀ, ਮੁਸਲਮਾਨਾਂ ਦੀ ਵੀ ਆ ਸਕਦੀ ਇੱਦਾਂ।
ਹੂੰ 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 ਹੂੰ
ਤੇ ਉਹ ਕਹਿੰਦੇ ਵੀ ਇਹ ਇਹ ਧਰਮ ਨਿਰਪੇਖ ਚਾਹੀਦੀਆਂ ਤੇ ਸਾਰੇ ਤਰ੍ਹਾਂ ਦੇ ਮੈਂਬਰ ਇਹਦੇ ਬਣ ਸਕਦੇ, ਤੇ ਕੋਈ ਪਾਬੰਦੀ ਨਹੀਂ ਲਾ ਸਕਦੀ। ਜਿੱਦਾਂ ਆਪਣੇ ਕਹਿੰਦੇ ਜੀ ਫਲਾਨਾ ਮੁਸਲਮਾਨ ਮੈਂਬਰ ਬਣਾ ਲਿਆ, ਜੋ ਐਪੀ ਬਣਾ ਲਿਆ, ਫਲਾਨਾ ਬਣਾ, ਬਣਨੇ ਚਾਹੀਦੇ ਸੀ। ਇਹ ਕਿ ਨਾ ਹੀ ਨਹੀਂ ਕਰ ਸਕਦੇ ਬਣਨ ਤੋਂ। ਨਾਲੇ ਉਹਨਾਂ ਦੀ ਬਹੁਤ ਗਿਣਤੀ, ਉਹਨਾਂ ਦੀ ਵੋਟਾਂ ਕਿੱਦਾਂ ਕਰੋਗੇ?
ਹੂੰ
ਇੱਦਾਂ ਤਾਂ ਪਹਿਲਾਂ ਇਹਨਾਂ ਇੰਗਲੈਂਡ ਵਾਲੇ ਜਿਹੜੇ ਕਿ ਬਿਆਨ ਦਿੰਦੇ, ਕੈਨੇਡਾ ਅਮਰੀਕਾ ਵਾਲੇ, ਇੱਥੇ ਸੋਚਣਾ ਚਾਹੀਦਾ। ਆਪ ਤੁਸੀਂ ਲੇਬਰ ਪਾਰਟੀ ਦੇ ਮੈਂਬਰ ਵੀ ਆ, ਕੰਜ਼ਰਵੇਟਿਵ ਮੈਂਬਰ ਵੀ ਆ, ਜਾ ਕੇ ਫਿਰ ਉਹ ਪਾਰਲੀਮੈਂਟ ਦੀਆਂ ਮੀਟਿੰਗਾਂ ਕਰਦੇ ਹੋ ਤੁਸੀਂ ਉਹਨਾਂ ਦੇ ਨਾਲ, ਫਿਰ ਨਾਲੇ ਤੁਸੀਂ ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਹੈਗਾ, ਫਿਰ ਤੁਸੀਂ ਕਿੱਦਾਂ ਮੈਂਬਰ ਬਣ ਗਏ? ਹੁਣ ਆਪਣੇ ਐਮਪੀ ਵੀ ਬਣੇ ਆ ਬਹੁਤ ਸਾਰੇ।
ਹੂੰ
ਜੇ ਇਹ ਵੀ ਕਹਿਣਗੇ ਵੀ ਅਸੀਂ ਇਕੱਲੇ ਜਿਹੜੇ ਗੋਰੇ ਇੱਥੇ ਸਿਟੀਜ਼ਨ ਆ ਸਾਡੇ ਇੱਥੇ ਤੇ ਬੋਰਨ ਆ ਇਕੱਲੇ ਉਹੀ, ਅਸੀਂ ਉਹਨਾਂ ਮੈਂਬਰਾਂ ਨੂੰ ਸਿੱਖਾਂ ਨੂੰ ਜਾਂ ਮੁਸਲਮਾਨਾਂ ਨੂੰ ਹੋਰ ਕਹੀਂ ਬਣਾਉਣਾ ਨਹੀਂ ਕਿਸੇ ਧਰਮ ਨੂੰ ਵੀ।
ਹੂੰ
ਡੈਮੋਕ੍ਰੇਸੀ ਇਹ ਗੱਲ ਨਹੀਂ ਚੱਲਦੀ ਬਈ ਇਹ ਉਹਨਾਂ ਉਹਨੇ ਮਜਬੂਰੀ ਵੀ ਆ ਤੇ ਉਹਨੇ ਲਾਹਾ ਵੀ ਲੈਣਾ ਹੁੰਦਾ ਵੋਟਾਂ ਦਾ।
ਨਹੀਂ, ਨਾਲੇ ਜੋ ਸੰਵਿਧਾਨ ਕਹਿ ਰਿਹਾ ਉਹਦੇ ਅਧੀਨ ਚੱਲਦੇ ਆ, ਉਹਦੇ ਮੰਨਣੇ ਪੈਣੇ ਮੱਤਾਂ ਦੀਆਂ ਨਾ, ਜੋ ਸੰਵਿਧਾਨ ਵਿੱਚ ਕਿਹਾ।
ਨਹੀਂ, ਇਹ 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 ਤਾਂ ਮੰਨਣੀ ਪੈਣੇ ਲੋਕ। ਮੈਂ ਦੇਖਿਆ ਜਿੰਨਾ ਸੋਸ਼ਲ ਮੀਡੀਆ ਤੇ ਏਜੰਸੀਆਂ ਕਰਦੀਆਂ ਜਾਣੇ ਜਾਣੇ ਸਾਡੇ ਬੰਦੇ ਵੀ ਉੱਤੇ ਉਹਨਾਂ ਦਾ ਅਸਰ ਹੋ ਜਾਂਦਾ, ਫਿਰ ਵੀ ਇਹ ਸੱਚੀ ਹੈਗੀ ਆ।
ਹੂੰ
ਇਹ ਇਹ ਜੋ ਕੁਛ ਹੈ ਬਿਲਕੁਲ ਗਲਤ ਫੈਲਾਈ ਜਾ ਰਹੀ ਹੈਗੀ ਆ।
ਹੂੰ
ਨਹੀਂ ਜੀ, ਫਲਾਨਾ ਵਕੀਲ ਕਹਿੰਦਾ ਹੋ ਸਕਦੀ ਆ, ਉਹ ਤਾਂ ਉਹਨੇ ਉੱਦਾਂ ਦੱਸ ਵਕੀਲ ਕਹਿੰਦਾ, ਵਕੀਲ ਹੁਣ ਬਾਕੀ ਬਾਕੀ ਜਿਹੜੇ ਮੈਂਬਰਸ਼ਿਪ ਅਕਾਲੀ ਦਲ ਸੱਤਰ ਅੱਸੀ ਸਾਲ ਤੋਂ ਚੱਲਦਾ ਹੈਗਾ, ਬੇਵਕੂਫ ਆ, ਇਹਨੂੰ ਇੰਨੀ ਅਕਲ ਵੀ ਹੈ ਨਹੀਂ ਗੀ ਵੀ ਕੀ ਹੋ ਨਹੀਂ ਕੀ ਸਕਦਾ, ਕੀ ਹੋ ਸਕਦਾ ਹੈਗਾ।
ਵੀਹ ਮਿੰਟ।
ਨਹੀਂ ਤਾਂ ਉਹ ਕਰਨ ਲੈਣ ਦਾ ਕੀ ਫਰਕ ਪੈਂਦਾ ਅਕਾਲੀਆਂ ਨੂੰ?
ਹੂੰ
ਉਹਨੂੰ ਪਤਾ ਨੁਕਸਾਨ ਤਾਂ ਸਾਡਾ ਹੋਣਾ, ਹੱਸ ਨਹੀਂ ਸਾਨੂੰ ਤਾਂ ਅੱਗੇ ਅਕਾਲੀਆਂ ਨੂੰ ਖਤਮ ਕਰਨਾ ਚਾਹੁੰਦੇ ਆ, ਸ਼੍ਰੋਮਣੀ ਖਤਮ ਕਰਨਾ ਚਾਹੁੰਦੇ ਆ, ਅਕਾਲ ਤਖਤ ਨੂੰ ਖਤਮ ਕਰਨਾ ਚਾਹੁੰਦੇ ਆ, ਚਾਹੁੰਦੇ ਇੱਥੇ ਲੜਾਈ ਝਗੜੇ ਹੋਇਆ ਕਰਨਗੇ, ਅਸੀਂ ਚੱਕ ਕੇ ਅੰਦਰ ਦੇ ਦਿਆਂਗੇ ਤੇ ਗੱਲ ਖਤਮ ਹੋ ਜਾਊਗੀ। ਉਹ ਉਹਨਾਂ ਤੋਂ ਹੈ ਹੀ ਨਹੀਂ ਕੋਈ ਵੀ। ਜੇ ਉਹਨਾਂ ਕੋਲ ਤੂੰ ਆਪਣੀ ਪਾਰਟੀ ਤੁਸੀਂ ਬਣਾ ਲਓ, ਜਿਹੜੀ ਜਿਹੜੀ ਅਕਾਲ ਤਖਤ ਤੋਂ ਕਹਿੰਦੇ ਤੁਸੀਂ ਆਪਣੀ ਬਣਾ ਲੈਣ, ਉਹ ਜਿਹੜੀ ਸੱਤ ਮੈਂਬਰੀ ਆ ਉਹਦੇ ਮੈਂਬਰ ਬਣ ਜਾਣ ਉਹ ਤੇ ਇਲੈਕਸ਼ਨ ਲੜ ਲੈਣ, ਕਰ ਲੈਣ ਉਹਨਾਂ ਦੇ ਆਖੇ ਲੱਗ ਕੇ ਬਣਾ ਲੈਣ, ਜਸਟ ਜਿੱਦਾਂ ਜਿੱਦਾਂ ਉਹਨਾਂ ਚਾਹੁੰਦੇ ਆ ਉੱਦਾਂ ਕਰ ਲੈਣ।
ਹੂੰ ਹੂੰ ਹੂੰ
ਉਹਨਾਂ ਇੱਥੇ ਬੰਦਿਸ਼ ਤਾਂ ਹੈ ਨਹੀਂ ਗੀ।
ਹੂੰ
ਅਕਾਲੀ ਦਲ ਬਣਾਉਣ, ਫਾਊਂਡੇਸ਼ਨ ਬਣਾਉਣ, ਜੋ ਮਰਜ਼ੀ ਬਣਾਉਣ ਉਹ। ਹਰੇਕ ਵਾਰ ਕਿੰਨੇ ਪਾਰਟੀਆਂ ਦੇ ਹੈਗੇ ਆ, ਆ ਕਿੰਨੇ ਕੁ ਪੰਜਾਬ ਦੇ ਸੁਚੇਤ ਹੈਗੇ ਆ ਵੀ ਸ਼ਰਾਬੀ ਬੰਦੇ ਨੂੰ ਤੁਸੀਂ ਚੀਫ ਮਿਨਿਸਟਰ ਬਣਾਇਆ, ਰੱਜ ਕੇ ਡਿੱਗਦਾ ਹੁੰਦਾ ਸੀ, ਲੋਕਾਂ ਨੇ ਵੋਟਾਂ ਪਾਤੀਆਂ। ਬੜੀ ਬੜੀ ਕਿੰਨੀ ਕੁ ਸਿੱਖਾਂ ਲਈ ਸ਼ਰਮ ਦੀ ਗੱਲ ਨਹੀਂ ਇਹ। ਮੈਂ ਤਾਂ ਆਪਣੀ ਪਾਲਿਸੀ ਕਲੀਅਰ ਹੈ ਪੰਜਾਬ ਟਾਈਮ ਦੀ।
ਹੂੰ ਹੂੰ
ਤੁਸੀਂ ਲੰਬੇ ਚਿਰ ਤੋਂ ਜੁੜੇ ਆ, ਮੇਰੇ ਖਿਆਲ ਤੀਹ ਸਾਲ ਹੋ ਗਏ, ਤੇ ਆਪਾਂ ਸਾਰੇ ਰਲ ਕੇ ਸਾਰੇ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਹਾਂ ਤੇ ਪੰਥ ਨੂੰ ਚੜ੍ਹਦੀ ਕਲਾ ਦੇਖਣਾ ਚਾਹੁੰਦੇ ਹਾਂ।
ਹਾਂਜੀ, ਠੀਕ ਹੈ।
ਅਸੀਂ ਕਿਸੇ ਵੀ ਸਾਡਾ ਗਰਮ ਖਿਆਲਿਆਂ ਨੂੰ ਵੀ ਸਾਰਿਆਂ ਨੂੰ ਪਿਆਰ ਆ, ਲਾਗੇ ਸਾਡੇ ਵਿਚਰਦੇ ਆ, ਪਾਕਿਸਤਾਨ ਦੇ ਗੁਰਦੁਆਰੇ ਵੀ ਆਪਾਂ ਸੇਵਾ ਕਰਾਈ ਆ, ਇੱਥੇ ਗੁਰੂ ਧਾਮ ਵੀ ਭਜਾਇਆ ਹੈਗਾ, ਅੱਜ ਜਿਹਨੇ ਜਾਦੂ ਟੂਣੇ ਵਾਲੇ ਆਪਾਂ ਉਹ ਵੀ ਭਜਾਏ ਆ, ਰਲ ਕੇ ਸਾਰਿਆਂ ਨੂੰ ਭਜਾਏ ਹੈਗੇ। ਇੱਕ ਕੌਮ ਦੀ ਪਹਿ ਨਹੀਂ ਲੱਗਣ ਦਿੱਤੀ, ਨਾ ਕਿਸੇ ਡੋਨੇਸ਼ਨ ਲਈ ਹੈਗੀ ਆ। ਅਸੀਂ ਤਾਂ ਹੈਗੇ ਆ ਜੀਵਨ ਸਫਲਾ ਕਰਨਾ ਸਾਡਾ ਨਿਸ਼ਾਨਾ, ਸਾਡਾ ਨਹੀਂ ਗਾ ਵੀ ਅਕਾਲੀ ਦਲ ਕਿਹੜਾ ਮੋਹਰੇ ਆ ਗਿਆ।
ਹੂੰ ਹੂੰ ਠੀਕ,
ਹੁਣ ਜੇ ਮਾਨ ਦਲ ਦੀ ਗੱਲ ਚੱਲਦੀ ਹੈ ਵੀ ਤੁਸੀਂ ਕਹਿੰਦੇ ਵੀ ਬਾਦਲ ਦੀ ਗੱਲ ਤੋਂ ਜ਼ਿਆਦਾ ਕਰਨਾ, ਮਾਨ ਦਲ ਆਪਾਂ ਬਣਾਇਆ, ਪੰਜਾਬ ਨੇ ਬਣਾਇਆ ਮਾਨ ਦਲ। ਮੈਂ ਹੁਣ ਆਦਰ ਮੀਡੀਆ ਤੇ ਕਹਿ ਰਿਹਾ ਮੈਂ, ਜਦ ਕਿ ਕੁਛ ਪਾਰਟੀਆਂ ਚਾਹੁੰਦੀਆਂ ਨਹੀਂ ਸੀਗੀਆਂ ਵੀ ਇੰਗਲੈਂਡ 'ਚ ਅਕਾਲ ਦਲ ਮਾਨ ਬਣੇ, ਤੇ ਮੇਰਾ ਛੇ ਸੱਤ ਹਜ਼ਾਰ ਪਾਉਂਡ ਵੀ ਲੱਗਾ, ਪੰਜ ਸੌ ਬੰਦਾ ਆਪਾਂ ਇਕੱਠਾ ਕੀਤਾ ਸੀ।
ਹਾਂਜੀ, ਜੀ ਜੀ, ਇੱਥੇ ਬਹਿ ਗਏ। ਹੂੰ ਹੂੰ
ਗੋਲਡ ਮੈਡਲ ਪਹਿਲੀ ਵਾਰੀ ਜੇ ਇੰਗਲੈਂਡ 'ਚ ਪਾਇਆ ਤੇ ਆਪਾਂ ਪੰਜਾਬ ਟਾਈਮ ਨੇ ਪਾਇਆ ਪਾਇਆ ਸਿੰਘਾਂ ਕੋਲ ਸੀ ਬਲਬੀਰ ਸਿੰਘ ਤੂੰ ਪਾ ਜੂ ਜਥੇਦਾਰ ਨੇ ਤੂੰ ਪਾ, ਖਰਚ ਸਰ ਆਪਾਂ ਕੀਤਾ ਸੀ ਨਾ, ਤੇ ਖੜਾ ਵੀ ਆਪਾਂ ਕੀਤਾ, ਆਪਣੇ ਦਫ਼ਤਰ 'ਚ ਸਾਰੀਆਂ ਮੀਟਿੰਗਾਂ ਹੋਈਆਂ।
ਜੀ।
ਅਸੀਂ ਚਾਹੁੰਦੇ ਹਾਂ ਵੀ ਕੋਈ ਵੀ ਪੰਥ ਦੀ ਗੱਲ ਕਰਦਾ, ਸਾਡਾ ਪੰਜਾਬ ਟਾਈਮ ਅਦਾਰਾ ਜਿਹੜਾ ਇਕੱਲੇ ਇਹ ਨਹੀਂ ਹੈਗਾ ਵੀ ਉਹਨਾਂ ਤੋਂ ਹਥਿਆਰ ਲੈਣੇ ਹੁੰਦੇ ਆ, ਅਸੀਂ ਤਾਂ ਹਥਿਆਰ ਨਾਲ ਅਸੀਂ ਤਾਂ ਆਪ ਪੈਸੇ ਖਰਚਦੇ ਹਾਂ ਮੋਹਰੇ ਹੋ ਕੇ ਹੈਂ।
ਉਸ ਉਹਨਾਂ ਉਹਨਾਂ ਦਾ ਸਤਿਕਾਰ ਕੀਤਾ ਜਾਂਦਾ, ਸਤਿਕਾਰ ਕੀਤਾ ਜਾਂਦਾ ਉਹਨਾਂ ਦਾ, ਜਿਹੜੇ ਪੰਥ ਦੀ ਗੱਲ ਕਰਦੇ।
ਤੇ ਇਹ ਇਹ ਆਪਣੀ ਤਾਂ ਸੋਚ ਹੀ ਥੋੜ੍ਹੀ ਡਿਫਰੈਂਟ ਹੈਗੀ, ਇੱਦਾਂ ਹੀ ਚਾਹੀਦੀ ਸਾਰੇ ਸਿੰਘਾਂ ਦੀ ਸਿਰਫ ਵੀ ਅਸੀਂ ਬਸ ਪੰਥ ਪਹਿਲਾਂ, ਬਾਕੀ ਸਭ ਬਾਅਦ 'ਚ ਆ।
ਠੀਕ ਆ। ਹੂੰ।
ਜਾਣ ਜਾਣ ਸਕਦੇ ਮੈਂਬਰ ਹੋਰ ਪਾਰਟੀਆਂ ਦੇ ਮੈਂਬਰ ਬਣੀ ਜਾਂਦੇ ਰਹਿੰਦੇ ਆ, ਮੈਨੂੰ ਤਾਂ ਪਤਾ ਨਹੀਂ ਕੱਲ੍ਹ ਹੀ ਬਣੀ ਜਾਂਦੇ ਰਹਿੰਦੇ ਆ।
ਠੀਕ ਹੈ ਜੀ। ਹੂੰ।
ਚਲੋ ਉਹਨਾਂ ਦਾ ਆਪੋ ਆਪਣੀ ਸਾਰੀ ਪੋਲੀਟਿਕਸ ਹੈਗੀ ਆ, ਚੰਗੀ ਆ ਮਾੜੀ ਆ, ਉਹਨਾਂ ਦੀ ਸੋਚ ਹੈਗੀ ਆ, ਪਰ ਸਾਡੇ ਅਸੀਂ ਤਾਂ ਪੰਥ ਨਾਲ ਹੀ ਖੜ੍ਹੇ ਹੈਗੇ ਆ। ਅਸੀਂ ਚਾਹੁੰਦੇ ਹਾਂ ਅਕਾਲੀ ਦਲ ਜਿਹੜਾ ਨਾ ਇਹ ਤਕੜਾ ਹੋਣਾ ਚਾਹੀਦਾ, ਜਿਹੜੇ ਬਾਕੀ ਅਕਾਲੀ ਦਲ ਆ ਉਹਨਾਂ ਨੂੰ ਵੀ ਵਿੱਚ ਪ੍ਰੋਪਰ ਨੁਮਾਇੰਦਗੀ ਮਿਲਣੀ ਚਾਹੀਦੀ।
ਠੀਕ ਹੈ ਜੀ। ਹੂੰ ਹੂੰ
ਬਾਕੀ ਗਰੁੱਪਾਂ ਨੂੰ ਜਿੰਨੇ ਵੀ ਅਕਾਲੀ ਦਲ ਆ, ਜਿੰਨੀ ਕੁ ਉਹਦੀ ਮੈਂਬਰਸ਼ਿਪ ਹੈਗੀ ਉਹਦੇ ਹਿਸਾਬ ਨਾਲ ਉਹਨਾਂ ਨੂੰ ਐਮ ਐਲ ਏ ਸੀਟਾਂ ਮਿਲਣੀ ਚਾਹੀਦੀਆਂ ਹੈਗੀਆਂ, ਅਤੇ ਕਿਤੇ ਵੀ ਹੋਰ ਅਦਾਰਿਆਂ 'ਚ ਉਸ ਹਿਸਾਬ ਨਾਲ ਮਿਨਿਸਟਰੀ ਮਿਲਣੀ ਚਾਹੀਦੀ ਆ।
ਹੂੰ।
ਵੋਟਾਂ ਦੀ ਕਿੰਨੇ ਪਰਸੈਂਟ ਹੈ ਉਹਨਾਂ ਕੋਲ, ਪਹਿਲੇ ਅੰਕੜੇ ਦਸਾਂ ਸਾਲਾਂ 'ਚ ਕੱਢ ਲੈਣ, ਅਤੇ ਮੇਰੇ ਖਿਆਲ ਬਾਕੀਆਂ ਨੂੰ ਵੀ ਲਾਗੇ ਆਉਣ ਦੀ ਲੋੜ ਆ।
ਯੈਸ।
ਸਾਰੇ ਇਹੀ ਚਾਹੁੰਦੇ ਵੀ ਮੈਂ ਬਸ ਉਹ ਚੀਫ ਮਿਨਿਸਟਰ ਕੁਰਸੀ 'ਤੇ ਬਹਿਣਾ, ਮੇਰੇ ਮਗਰ ਸਾਰਾ ਪੰਥ ਚੱਲੇ।
ਹੂੰ ਹੂੰ
ਮੇਰੇ ਖਿਆਲ ਪੰਥ ਨੇ ਇੱਦਾਂ ਨਹੀਂ ਚੱਲਿਆ, ਨਾ ਕਿਤੇ ਚੱਲਿਆ।
ਇੱਦਾਂ
ਇੰਗਲੈਂਡ ਨਿੱਕੀ ਨਿੱਕੀ ਇੱਕ ਸ਼ਹਿਰ ਆ, ਅੱਗੇ ਸਾਡੇ ਸ਼ਹਿਰ 'ਚ ਚਾਰ ਅਕਾਲੀ ਦਲ ਪੰਜ ਹੁੰਦੇ ਸੀ, ਸਾਡੇ ਨਿੱਕੇ ਸ਼ਹਿਰ 'ਚ ਅਕਾਲੀ ਦਲ, ਹੁਣ ਅਕਾਲੀ ਦਲ ਬਜ਼ੁਰਗ ਚੜ੍ਹਾਈ ਕਰ ਗਏ ਆ।
ਗਾਂਹ ਹੈ ਨਹੀਂ ਕੋਈ, ਗਾਂਹ ਹੈ ਨਹੀਂ ਅਕਾਲੀ ਦਲ।
ਹੈਂ, ਅਤੇ ਨਾਲੇ ਉਹਨਾਂ ਨੂੰ ਇੰਨਾ ਇੰਨਾ ਜਲੀਲ ਹੀ ਕਰਤਾ। ਸਾਡੀਆਂ ਇੱਥੇ ਜਿਹੜੀਆਂ ਸੰਸਥਾ ਨਵੀਆਂ ਬਣੀਆਂ ਸੀਗੀਆਂ, ਉੱਠੀਆਂ ਸੀਗੀਆਂ ਏਟੀ ਫੋਰ ਤੋਂ ਬਾਅਦ, ਉਹ ਹਰ ਘਰੀਂ ਬਹਿ ਗਏ ਜਾਂ ਕੁਛ ਚੜ੍ਹਾਈ ਕਰ ਗਏ ਹੈਗੇ ਆ।
ਹਾਂ
ਇਹਨਾਂ ਦੇ ਆਪਣੇ ਕਿੰਨੇ ਗਰੁੱਪ ਬਣੇ ਸਾਡੇ?
ਹਾਂਜੀ ਹਾਂਜੀ।
ਇੱਕ ਫੜ ਇੱਕ ਸਿੱਖ ਫੜ ਇੱਕ ਹੁੰਦੀ ਸੀ, ਤਿੰਨ ਚਾਰ ਸਿੱਖ ਫੜੀਆਂ ਬਣ ਗਈਆਂ ਸੀ, ਇੰਟਰ ਸੈਕਸ਼ਨ ਤਿੰਨ ਚਾਰ ਬਣ ਗਈਆਂ ਸੀ। ਅਕਾਲੀ ਦਲ ਚਾਰ ਪੰਜ ਮੈਂ ਬਣਦੇ ਦੇਖੇ ਹੈਗੇ ਆ। ਇੱਦਾਂ ਹੀ ਬਾਕੀ ਸੰਸਥਾ ਦਾ ਹਾਲ ਹੈਗਾ, ਹਰੇਕ ਸ਼ਹਿਰ 'ਚ ਗਰੁੱਪ ਬਾਜ਼ੀਆਂ ਬਣੀਆਂ ਆ ਵੱਖ ਵੱਖ ਥਾਂ 'ਤੇ, ਆਪੋ ਆਪਣੀ ਪੋਲੀਟਿਕਸ ਆ।
ਹੂੰ।
ਮੈਂ ਤਾਂ ਸਾਰਿਆਂ ਨੂੰ ਬੇਨਤੀ ਇਹੀ ਕਰਨੀ ਚਾਹੁੰਦਾ ਵੀ ਆਓ ਆਪਾਂ ਰਲ ਮਿਲ ਕੇ ਆਪ ਚੰਗੇ ਗੁਰਸਿੱਖ ਬਣੀਏ ਅਤੇ ਕੋਸ਼ਿਸ਼ ਕਰੀਏ ਵੀ ਆਪਾਂ ਲਾਗੇ ਆਈਏ, ਦੂਰੀਆਂ ਕਢਾਈਏ, ਨਫ਼ਰਤ ਵਾਲੀਆਂ ਪੋਸਟਾਂ ਨਾ ਪਾਓ।
ਠੀਕ। ਹੂੰ
ਕਈ ਥਾਈਂ ਆਪਣੇ ਖਿਆਲ ਨਹੀਂ ਰਲਦੇ ਹੁੰਦੇ, ਉਹਲੇ ਵੀ ਆਪਾਂ ਅਕਾਲ ਤਖਤ ਨੂੰ ਚਿੱਠੀ ਪਾਈ, ਸੋਹਣੀ ਚਿੱਠੀ ਪਾਈ, ਭਾਵੇਂ ਸਾਨੂੰ ਸੇਧ ਦੇ ਦਿਓ। ਅਸੀਂ ਆਹ ਹੀ ਕਿਹਾ ਸੀਗਾ, ਹਰਨਾਮ ਬਹੁਤ ਕੁਛ ਪੜ੍ਹਿਆ ਮੀਡੀਆ ਵਿੱਚ, ਸਾਡੇ ਇੱਕ ਦੋ ਵਾਰੀ ਆ ਵੀ ਚੁੱਕੇ ਹੈਗੇ ਆ। ਕਈ ਲੋਕ ਸਾਡੇ ਨਾਲ ਵੀ ਨਾਰਾਜ਼ ਵੀ ਸੀ ਇਸ ਗੱਲੋਂ ਵੀ ਤੁਹਾਡੀ ਮਿਊਜ਼ੀਅਮ ਦੇਖਣ ਕੱਲ੍ਹ ਆਏ ਹੋ। ਮੈਂ ਕਿਹਾ ਨਹੀਂ, ਗੁਰਦੁਆਰੇ ਕੋਈ ਵੀ ਆ ਸਕਦਾ, ਮਿਊਜ਼ੀਅਮ ਵੀ ਆ ਸਕਦਾ, ਸਾਡਾ ਜੀ ਆ, ਉਹਨਾਂ ਜੀਆਂ ਕਹਿਣਾ ਸਾਡਾ ਫਰਜ਼ ਬਣਦਾ, ਸਾਡੀ ਡਿਊਟੀ ਆ। ਅਸੀਂ ਆਏ ਪੰਜਾਬ ਦੇ ਵਿੱਚੋਂ, ਸਾਨੂੰ ਪਤਾ ਜੇ ਵਿਰੋਧੀ ਤੁਹਾਡਾ ਅਕਾਲਾਂ ਦੇ ਘਰਾਂ ਦਾ ਲੋਕਾਂ ਦਾ ਸਤਿਕਾਰ ਕਰਦੇ, ਉਹਨਾਂ ਫਿਰ ਦੂਰੀਆਂ ਘਟਦੀਆਂ ਅਤੇ ਦੁਸ਼ਮਣ ਨੂੰ ਚਿੰਤਾ ਹੋ ਜਾਂਦੀ ਆ। ਸਾਡਾ ਦੁਸ਼ਮਣ ਕੌਣ ਆ ਉਹ ਸਾਰਾ ਕਲੀਅਰ ਹੀ ਆ, ਉਹਨੂੰ ਚਿੰਤਾ ਹੋ ਜਾਂਦੀ ਹੈ ਇਕੱਠੇ ਹੋ ਚੱਲੇ ਆ।
ਹੂੰ
ਜੇ ਆਪਾਂ ਇਕੱਠੇ ਹੋ ਗਏ, ਇਹ ਤੋਂ ਡਰਿਆ ਉਹਨਾਂ ਨੂੰ ਵੀ ਇਹ ਫਿਰ ਆਪਣਾ ਹੱਕ ਮੰਗਣਗੇ, ਇਨਸਾਫ ਮੰਗਣਗੇ, ਆਪਣਾ ਰਾਜ ਭਾਗ ਮੰਗਣਗੇ ਜਿਹੜਾ ਖੁੱਸਿਆ ਉਹ ਇਹ ਇਹਨਾਂ ਨੂੰ ਹੋਣ ਨਹੀਂ ਦੇਣਾ ਚਾਹੁੰਦੇ। ਜਾਣਿਆ ਜਾਣੇ ਇਹ 'ਚ ਲੀਡਰਸ਼ਿਪ ਵੀ ਸਾਡੀ ਕਸੂਰਵਾਰ ਆ ਅਤੇ ਅਸੀਂ ਵੀ ਕਸੂਰਵਾਰ ਆ।
ਹੂੰ। ਧੰਨਵਾਦ ਜੀ ਆਪਣੇ ਵਿਚਾਰ ਪੇਸ਼ ਕਰਨ ਲਈ। ਅਗਲੇ ਵਾਰੀ ਫੇਰ ਕੋਈ ਨਵੇਂ ਵਿਚਾਰ ਲੈ ਕੇ ਆਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।